ਬੋਲਣ ਬੋਲਣ ਵਾਲੀ ਗੱਲ ਨਾ ਕਰ, ਬੱਠਲ ਮਾਰੂ ਮੈਂ ਸਿਰ 'ਚ। ਆ ਜਾ, ਮਾਰ ਮਾਰੀ।
ਨੀ ਕੁੜੀਏ, ਤੂੰ ਛੇਤੀ ਛੇਤੀ ਪਾ ਲੈ ਪਾਥੀਆਂ, ਮੈਂ ਇੱਧਰ ਨਿਗਾਹ ਰੱਖਦੀ ਆਂ ਤੈਨੂੰ।
ਹਾਂ, ਮੈਂ ਪਾਉਣੀ ਆ, ਤੂੰ ਨਿਗਾਹ ਰੱਖੀ ਬੇਬੇ।
ਹੋਰ
ਲੈ ਮੈਂ ਪਾਉਣੀ ਆ ਪਾਥੀਆਂ, ਬੇਬੇ ਖੜੀ ਐ ਨਿਗਾਹ ਤੇ, ਸੁੱਕੀਆਂ ਸੁੱਕੀਆਂ ਲੈ ਜਾਂਦੇ। ਕਾਲੀ ਕਾਲੀ ਪਾ ਲਾਂ, ਕੋਈ ਆ ਵੀ ਨਾ ਜਾਵੇ।
ਨਹੀਂ ਆ ਜਾ, ਬਹੁਤ ਨੇ, ਬਾਹਲਾ ਲਾਲਚ ਨਹੀਂ ਕਰੀਦਾ ਹੁੰਦਾ। ਆ ਜਾ, ਚੱਕ ਲੈ, ਕਿਤੇ ਜੇ ਬਾਹਰ ਨਿਕਲਿਆ ਔਖਾ ਹੋ ਜੂ। ਆ ਜਾ। ਲੈ ਹੁਣ ਇਹਨੇ ਨਾਲ ਨਾ ਤਿੰਨ ਚਾਰ ਦਿਨ ਲੰਘ ਜਾਣਗੇ ਹਨਾ, ਤੇ ਚੱਲ ਫੇਰ ਦੇਖੀ ਜਾਊਗੀ।
ਹੋਰ ਬੇਬੇ, ਥੋੜੀਆਂ ਥੋੜੀਆਂ ਕਰਕੇ ਲਾ ਲਈ।
ਮੇਰੇ ਤਾਂ ਦਿਲ ਜਬਲਾਂ ਹੀ ਧੜਕੀ ਗਿਆ, ਮੈਂ ਕਿਤੇ ਜੇ ਅੰਦਰੋਂ ਨਿਕਲੇਗਾ ਔਖਾ ਹੋ ਜੂ।
ਹੋਰ ਛੇਤੀ ਛੇਤੀ ਆ ਜਾ, ਕਿਤੇ ਕੋਈ ਦੇਖ ਹੀ ਨਾ ਲਵੇ।
ਚੱਲ ਛੇਤੀ ਛੇਤੀ ਆ ਜਾ, ਹੁਣ ਵੀ ਨਾ ਦੇਖ ਲੈਣ ਕਿਤੇ। ਇੱਥੇ ਹੀ ਰੱਖ ਦੇ।
ਆ ਕਿੱਥੋਂ ਲਿਆ ਪਾਥੀਆਂ? ਪੱਥਣ ਲੱਗ ਗਏ ਆਪਾਂ।
ਹੋਰ ਪੱਥੀਆਂ ਸੀ ਥੋੜੀਆਂ ਹੀ ਆ, ਮੈਂ ਆਖਿਆ ਚੱਲ ਚੱਕ ਲਿਆਵਾਂ, ਸੁੱਕੀਆਂ ਪਈਆਂ ਸੀ।
ਹੋਰ ਭਾਈ ਮੈਂ ਹੀ ਕਹਿਤਾ ਇਹਨੂੰ, ਮੈਂ ਕਿਹਾ ਚਾਰ ਦਿਨ ਪੱਥ ਲੈ, ਹੁਣ ਸਿਆਲ ਦਾ ਮਹੀਨਾ ਹੈਗਾ, ਵੀ ਚੱਲ ਅੱਗ ਉੱਗ ਮਚਾ ਲਿਆ ਕਰਾਂਗੇ ਚੁੱਲ੍ਹੇ 'ਚ।
ਚਲੋ ਵਧੀਆ ਗੱਲ ਆ ਮਾਤਾ, ਪਾਥੀ ਨੇ ਪੱਥ ਲਿਆ ਕਰੋ, ਮੂਹਰੇ ਸਿਆਲ ਆਈ ਜਾਂਦਾ ਗਾ, ਸਿਆਲ 'ਚ ਤਾਂ ਬਾਲਣ ਦੀ ਲੋੜ ਰਹਿੰਦੀ ਰਹਿੰਦੀ ਆ।
ਹੋਰ ਤਾਂ ਹੀ ਤਾਂ ਪੱਥਣ ਲੱਗ ਗਏ ਫਿਰ।
ਹੈਂ ਵਿਕਰੇ, ਤੂੰ ਖੇਤ ਨਹੀਂ ਜਾਂਦਾ ਹੁਣ?
ਮਾਤਾ ਹੁਣ ਮੈਂ ਖੇਤ ਕੀ ਕਰਨ ਜਾਣਾਗਾ, ਕਣਕ ਤਾਂ ਬੀਜਤੀ, ਜਦੋਂ ਪਾਣੀ ਲਾਉਣਾ ਉਦੋਂ ਜਾਊਂਗਾ।
ਜੇ ਭਾਈ ਕਣਕ ਬੀਜਤੀ, ਉਹ ਹੁਣ ਸੌ ਕੰਮ ਹੁੰਦੇ ਨੇ ਖੇਤ, ਕੋਈ ਹੋਰ ਕੰਮ ਕਰ ਲੈਂਦਾ।
ਉਹ ਤਾਂ ਮਾਤਾ ਗੋਗੀ ਨਾਲ ਕਣਕ ਬਜਾਊਂਗਾ, ਉਹ ਮੈਨੂੰ ਕਹਿੰਦੇ ਮੈਂ ਕਣਕ ਬਜਾ ਦੇ, ਉਹਦੇ ਨਾਲ ਜਾਣਾਗਾ।
ਤਾਂ ਹੀ ਜਾਂਦਾ ਤੇ ਉਹ ਚਾਹ ਜੀ ਲਈ ਖੇਤ।
ਉਹਦਾ ਮਾਤਾ ਕਈ ਬੰਦੇ ਉੱਥੇ ਖੇਤ, ਇੱਕ ਨਾਲ ਸਾਗਾ ਮਾਰੀ ਜਾਂਦਾ, ਦੋ ਜਣੇ ਮਗਰ ਬੀਜਾਂਗੇ।
ਚੱਲ ਵਧੀਆ ਹੈ, ਬਾਹ ਕੇ ਬੀਜ ਦੇਣਗੇ, ਕੰਮ ਨਿਬੜ ਜੂਗਾ ਉਹਨਾਂ ਦਾ।
ਹਾਂ ਮਾਤਾ, ਲੋਕ ਤਾਂ ਕਿਤੇ ਦੇ ਬੀਜੀ ਜਾਂਦੇ ਕਣਕ।
ਹਾਂ, ਹੋਰ ਹਜੇ ਤਾਂ ਭਾਈ ਝੋਨੇ ਹੀ ਵੱਢੀ ਜਾਂਦੇ ਨੇ ਲੋਕ।
ਹਾਂ ਮਾਤਾ, ਜਿਹੜੇ ਪਛੇਤੀਆਂ ਜੀਰੀਆਂ ਨੇਗੀਆਂ ਉਹ ਤਾਂ ਹੁਣ ਵੱਢੀ ਜਾਂਦੇ ਨੇਗੇ, ਵਿੱਚ ਤਾਂ ਲੋਕਾਂ ਦੀਆਂ ਕਣਕਾਂ ਹਰੀਆਂ ਹੋ ਗਈਆਂ, ਪਾਣੀ ਲਾਉਣ ਵਾਲੀ ਵੀ ਹੋ ਰਹੀਆਂ ਨੇ।
ਹਾਂ, ਹੋਈਆਂ ਪਈਆਂ ਨੇ ਭਾਈ। ਰਾਮਨਾ, ਤੂੰ ਐਂ ਕਰ ਕੁੜੇ, ਉਹ ਪਾਥੀਆਂ ਨਾ ਚੁੱਲ੍ਹੇ ਕੋਲੇ ਧਰ ਦੇ, ਇੰਨੀਆਂ ਕੁ ਤਾਂ ਲੱਗ ਹੀ ਜਾਣਗੀਆਂ, ਸਾਰਾ ਕੰਮ ਕਰਨਾ ਪਊ ਨਾ ਚੁੱਲ੍ਹੇ ਤੇ ਫਿਰ।
ਕੋਈ ਨਾ ਬੇਬੇ, ਮੈਂ ਰੱਖ ਦਿੰਨੀ ਆ ਗੋਹੇ ਜੀ ਉੱਥੇ ਮੋਟੇ ਮੋਟੇ ਜੀ।
ਚੱਲ ਰਾਮਨ, ਤੂੰ ਐਂ ਕਰ, ਉੱਥੇ ਚੁੱਲ੍ਹੇ ਕੋਲੇ ਬੱਠਲ ਰੱਖ ਦੇ, ਮੈਂ ਨਾ ਥੋੜਾ ਜਿਹਾ ਕੂੜਾ ਪਿਆ ਨਾਲ ਤਾਂ ਰੂੜੀ ਤੇ ਸਿੱਟ ਆਉਂਗੀ, ਨਾਲ ਛੋਟੇ ਛੋਟੇ ਉੱਥੇ ਗੋਹੇ ਪਾ ਲਿਆਉਂਗੀ ਮੈਂ।
ਨਹੀਂ ਬੇਬੇ, ਰਹਿਣ ਦੇ, ਹੁਣ ਤਾਂ ਬਹੁਤ ਨੇ ਪਾਥੀਆਂ, ਇੰਨੇ ਹੀ ਕਰਾਉਣੀਆਂ ਨੇ।
ਨਹੀਂ ਅੱਗੇ ਸਿਆਲ ਆਉਂਦਾ ਹੈ, ਹੁਣ ਜਿਹੜੇ ਚਾਰ ਬੱਠਲ ਗੋਹੇ ਦੇ ਹੁੰਦੇ ਨੇ ਉਹ ਸਾ- ਸਿੱਟ ਕੇ ਪੱਥ ਦਿਆ ਕਰ, ਸਿਆਲ ਚ ਭੈਣੇ ਬਥੇਰੀਆਂ ਕ- ਪਾਥੀਆਂ ਕੰਮ ਆਉਣਗੀਆਂ, ਅੰਦਰ ਤਾਂ ਚਿਣ ਲੈ ਸਾਰੀਆਂ ਸੁਕਾ ਸੁਕਾ ਕੇ।
ਆਹੋ, ਮੈਂ ਵੀ ਐਂ ਕਹਿੰਦੀ ਸੀ, ਸੋਚਦੀ ਸੀ, ਮੈਂ ਕਿਹਾ ਪੱਥ ਲਿਆ ਕਰਾਂਗੇ, ਅੱਗੇ ਸਿਆਲ ਚ ਕੰਮ ਆ ਜਾਣਗੀਆਂ।
ਹਾਂ।
ਨਹੀਂ ਸ਼ਾਇਦ ਤੂੰ ਹੀ ਪਾਇਆ ਕਰਾਂਗੇ।
ਔਰ ਭਾਈ ਜਦੋਂ ਜ਼ਿਆਦਾ ਠੰਡ ਜੀ ਹੋ ਗਈ, ਉਹ ਧੂਈ ਪਾਇਆ ਕਰਾਂਗੇ, ਉਦੋਂ ਨੂੰ ਸੁੱਕ ਜਾਣਗੀਆਂ ਮਾੜੀ ਮੋਟੀਆਂ।
ਆਹੋ ਬੇਬੇ, ਹੁਣ ਤਾਂ ਵਾਧੂ ਸੁੱਕਦੀਆਂ ਨੇ, ਹੁਣ ਤਾਂ ਵਾਧੂ ਧੁੱਪ ਲੱਗਦੀ ਐ।
ਹੋਰ ਲੋੜ ਪਊਗੀ ਬਾਹਲੀਆਂ ਪਾਥੀਆਂ ਦੀ, ਮੈਂ ਤਾਂ ਹੀ ਕਹਿੰਦੀ ਤੀ, ਮੈਂ ਕਿਹਾ ਰੂੜੀ ਤੋਂ ਚੱਕ ਲਿਓ, ਛੋਟੇ ਛੋਟੇ ਗੋਹੇ ਸੁੱਕੇ ਪਏ ਹੋਣਗੇ ਉੱਥੇ।
ਮਾਤਾ ਮੱਝਾਂ ਦਾ ਗੋਹਾ ਹੁੰਦਾ ਗਾ, ਉਹਦੀਆਂ ਪਾਥੀਆਂ ਵਧੀਆ ਬਣਦੀਆਂ ਨੇਗੀਆਂ, ਗਾਵਾਂ ਦੇ ਗੋਹੇ ਦੇ ਨਾਲ ਤਾਂ ਇੱਕ ਟਾਈਮ ਪਾਸ ਹੈ।
ਹੋਰ ਭਾਈ ਹੁਣ ਸਰਦਾ ਨਹੀਂ ਹੈਗਾ, ਹੁਣ ਆਹ ਚਾਰ ਡੰਗਰ ਨੇਗੇ, ਇਹਨਾਂ ਨੂੰ ਸਾਂਭ ਕੇ ਦੁੱਧ ਪਾ ਕੇ ਕਬੀਲਦਾਰੀ ਵਧੀਆ ਚੱਲੀ ਜਾਂਦੀ ਹੈਗੀ।
ਹਾਂ ਮਾਤਾ, ਦੁੱਧ ਨਾਲ ਫਿਰ ਆਪਾਂ ਨੂੰ ਆੜ੍ਹਤੀ ਜਾਣ ਦੀ ਵੀ ਲੋੜ ਨਹੀਂ, ਨਹੀਂ ਲੋਕ ਆੜ੍ਹਤੀ ਤੋਂ ਪੈਸੇ ਵਰਤੀ ਜਾਂਦੇ ਨੇ, ਆਪਣਾ ਦੁੱਧ ਨਾਲ ਹੀ ਗੁਜ਼ਾਰਾ ਹੋ ਜਾਂਦਾ ਵਧੀਆ।
ਇਹ ਤਾਂ ਭਾਈ ਹੁਣੀ ਰਿਵਾਜ ਹੋ ਗਿਆ ਦੁੱਧ ਵੇਚਣ ਦਾ, ਪਹਿਲਾਂ ਤਾਂ ਕੋਈ ਵੇਚਦਾ ਨਹੀਂ ਤੀ ਦੁੱਧ।
ਮਹਿੰਗਾਈ ਵਾਲੀ ਹੋ ਗਈ ਬੇਬੇ, ਜੱਟਾਂ ਦਾ ਹੁਣ ਦੁੱਧ ਨਾਲ ਜਾਂ ਫਸਲ ਨਾਲ ਗੁਜ਼ਾਰਾ ਚੱਲਦਾ ਹੈਗਾ। ਫਸਲ ਛੇ ਮਹੀਨੇ ਬਾਅਦ ਆਉਂਦੀ ਹੈਗੀ, ਦੁੱਧ ਚੱਲ ਦੁੱਧ ਦੇ ਹਫ਼ਤੇ ਬਾਅਦ ਪੈਸੇ ਆਈ ਜਾਂਦੇ ਨੇ, ਗੁਜ਼ਾਰਾ ਚੱਲੀ ਜਾਂਦਾ।
ਹੋਰ ਭਾਈ ਛੋਟਿਆਂ ਨੂੰ ਤਾਂ ਚੱਲ ਮਾੜੇ ਮੋਟੇ ਜੁੜ ਵੀ ਜਾਂਦੇ ਨੇ, ਵੱਡਿਆਂ ਦੇ ਚੱਲ ਸਾਰਾ ਜਿਹਾ ਸਰੀ ਜਾਂਦਾ ਚੁੱਲ੍ਹੇ ਦਾ, ਹੋਰ ਕੀ ਹੈ। ਹੋਰ ਵਿਕਰਾ, ਤੇਰੀ ਚਾਚੀ ਵੀ ਕਹਿੰਦੀ ਤੀ ਸਰਜੀਤ, ਕਹਿੰਦੀ ਅਸੀਂ ਇੱਕ ਗਾਂ ਹੋਰ ਲੈ ਕੇ ਆਵਾਂਗੇ, ਕਹਿੰਦੀ ਇਹ ਕਿ ਚੱਲ ਵਿੱਚ ਹੀ ਚੱਲੀ ਜਾਊਗਾ ਫਿਰ।
ਐ ਤਾਂ ਮਾਤਾ ਉਹ ਸਾਰਾ ਦਿਨ ਰੋਂਦੀ ਰਹਿੰਦੀ ਹੈਗੀ, ਕਹਿੰਦੀ ਕਿ ਮੇਰੀ ਨੂੰਹ ਕੰਮ ਨਹੀਂ ਕਰਦੀ ਹੈਗੀ, ਨਾਲੇ ਹੁਣ ਇੱਕ ਗਾਂ ਹੋਰ ਲਿਆਉਣ ਨੂੰ ਫਿਰਦੀ ਹੈ।
ਉਹ ਭਾਈ ਆਪਣੀ ਰੀਸ ਕਰਦੀ ਹੈ। ਹੁਣ ਆਪਣੀ ਰਮਨ ਤਾਂ ਸਾਰਾ ਕੰਮ ਕਰ ਲੈਂਦੀ ਹੈ, ਹੁਣ ਉਹਨਾਂ ਦੀ ਬਹੂ ਤਾਂ ਕੰਮ ਨਹੀਂ ਕਰਦੀ। ਕਹਿੰਦੀ ਹੈ ਕਿ ਪਸ਼ੂਆਂ ਦਾ ਕੰਮ ਨਹੀਂ ਮੈਂ ਕਰਦੀ, ਕਹਿੰਦੀ ਹੈ ਕਿ ਮੈਂ ਤਾਂ ਗੋਹੇ ਚੋਂ ਮੁਸਕ ਮਾਰਦਾ। ਲੈ ਦੁੱਧ ਪੀ ਲੈਂਦੀ ਹੈ, ਸਭ ਕੁਝ ਖਾ ਪੀ ਲੈਂਦੀ ਹੈ, ਕਿ ਗੋਹੇ ਚੋਂ ਮੈਨੂੰ ਮੁਸਕ ਮਾਰਦਾ।
ਉਹੀ ਤਾਂ ਗੱਲ ਆ ਮਾਤਾ, ਮੈਂ ਵੀਹ ਵਾਰੀ ਦੇਖੀ ਦਹੀਂ ਦੇ ਕੌਲਾ ਭਰੀ ਬੈਠੀ ਹੁੰਦੀ ਆ।
ਕਾਹਨੂੰ ਭਾਈ, ਗੋਗੀ ਨੇ ਉਹੀ ਸਿਰ ਚੜਾ ਰੱਖੀ ਹੈਗੀ।
ਗੋਗੀ ਦਾ ਮਾਤਾ ਮੈਨੂੰ ਦੱਸਦਾ ਦੀ ਖੇਤ, ਕਹਿੰਦਾ ਮੈਂ ਤਾਂ ਫਸ ਗਿਆ ਕੋਈ ਸੂਤਾ ਨਾ ਇੱਧਰ ਦਾ ਨਾ ਉੱਧਰ ਦਾ।
ਉਹ ਤਾਂ ਤੇਰੀ ਚਾਚੀ ਵੀ ਕਹਿੰਦੀ ਸੀ ਮੈਨੂੰ, ਕਹਿੰਦੀ ਕੁੜੀਆਂ ਤਾਂ ਬਾਹਰ ਵਗ ਗਈਆਂ, ਕਹਿੰਦੀ ਫਿਰ ਭਾਈ ਸਾਨੂੰ ਤਾਂ ਜਹੀ ਜਿਹੀ ਜੁੜੀ ਅਸੀਂ ਲੈ ਲਈ, ਕਹਿੰਦੀ ਫਿਰ ਹੋਰ ਕੀ ਕਰੀਏ।
ਨਾ ਰਿਸ਼ਤੇ ਨੂੰ ਮਾਤਾ ਕਿਹੜਾ ਗੋਗੀ ਦੀ ਉਮਰ ਬੜੀ ਵੱਡੀ ਹੋ ਗਈ ਸੀਗੀ।
ਮਾਵਾਂ ਨੂੰ ਤਾਂ ਭਾਈ ਫਿਕਰ ਹੁੰਦਾ ਹੀ ਹੈ।
ਇਹ ਤਾਂ ਹੈਗਾ ਮਾਤਾ, ਮਾਤਾ ਨੂੰ ਤਾਂ ਮਾਂ ਤਾਂ ਮਾਂ ਹੀ ਹੁੰਦੀ ਹੈ ਨਾ।
ਚੱਲ ਮੈਂ ਤਾਂ ਅੰਦਰ ਪੈਣੀ ਆ, ਮੇਰੇ ਤਾਂ ਸਿਰ ਦੁਖੀ ਆ।
ਮੈਨੂੰ ਤਾਂ ਆਪ ਧੁੱਪ ਜੀ ਲੱਗਦੀ ਹੈਗੀ, ਸ਼ਾਮੇ ਜਾਂਦੇ ਮੜ ਜਾ।
ਮੈਂ ਪਸ਼ੂ ਵੇਖ ਲੈਣੇ ਫਿਰ।
ਗਗਨ, ਤੂੰ ਮਸਾਲਾ ਮਸੂਲਾ ਬਣਾ ਕੇ ਰੱਖ ਲੈ, ਮੈਂ ਗੋਹੇ ਲਿਆਵਾਂ ਚਾਰ ਕੁ।
ਗੋਹਿਆਂ ਤੋਂ ਕੀ ਕਰਾਉਣਾ, ਇਹਦੀ ਗੈਸ ਤੇ ਬਣਾ ਲਾਂਗੇ ਆਪਾਂ।
ਨਹੀਂ, ਮੈਂ ਤੈਨੂੰ ਪਤੀਲੀ ਅੱਗ ਮਚਾ ਕੇ ਦੇ ਦੂੰ, ਤੂੰ ਪਤੀਲੀ ਚ ਚੁੱਲ੍ਹੇ ਤੇ ਬਣਾ ਲਈ ਗੋਹਿਆਂ ਦਾ ਪੁੱਤ।
ਚਲੋ ਠੀਕ ਹੈ ਫਿਰ, ਐਂ ਕਰਦੀ ਆ ਮੈਂ ਉਹਨੇ ਸਬਜ਼ੀ ਨੂੰ ਤੜਕਾ ਲਾ ਲੈਣੀ ਆ, ਤੁਸੀਂ ਲਿਆਓ ਗੋਹੇ।
ਚਲ ਆ ਗਈ ਮੈਂ, ਹੁਣੀ ਲੈ ਕੇ ਆਉਣੀ ਆ ਫਿਰ।
ਠੀਕ ਹੈ।
ਉਹ ਇੰਨੀਆਂ ਪਾਥੀਆਂ ਸੀ, ਕਿੱਧਰ ਗਈਆਂ? ਉਹ ਕੌਣ ਲੈ ਗਿਆ ਚੱਕ ਕੇ? ਮੈਂ ਤਾਂ ਰੋਜ਼ ਪੱਥਦੀ ਰਹਿ ਜਾਂਦੀ ਆ। ਆ ਤੀਵੀਆਂ ਨੇ ਬਾਹਲੀ ਗੰਦੀ ਆਦਤ ਆ, ਆਪ ਤਾਂ ਪੱਥਦੀਆਂ ਨਹੀਂ, ਦੂਜੇ ਦੀਆਂ ਛੱਡਦੀਆਂ ਨਹੀਂ। ਜਾਨੀ ਆ ਮੈਂ ਗਗਨ ਨੂੰ ਦੱਸਦੀ ਆ ਜਾ ਕੇ। ਆਪ ਇੰਨਾ ਮੇਰਾ ਤਾਂ ਗੋਹਾ ਪੱਥਣ ਵਾਲਾ, ਦੱਸਦੀ ਆ ਗਗਨ ਨੂੰ ਜਾ ਕੇ, ਆਪ ਤਾਂ ਪੱਥਦੀਆਂ ਨਹੀਂ, ਲੋਕਾਂ ਦੀਆਂ ਚੱਕੀ ਜਾਣਗੀਆਂ। ਪਤਾ ਨਹੀਂ ਕਿਹੜੀ ਲੈ ਗਈ ਪਾਥੀਆਂ ਚੱਕ ਕੇ ਸਾਰੀਆਂ, ਟੁੱਟੇ ਹੱਥਾਂ ਵਾਲੀਆਂ, ਆਪ ਤਾਂ ਪੱਥਦੀਆਂ ਨਹੀਂ ਬੈਤਲਾਂ। ਗਗਨ, ਆਪਣੀਆਂ ਤਾਂ ਪਾਥੀਆਂ ਸਾਰੀਆਂ ਚੱਕ ਲੀਆਂ ਪੁੱਤ ਕਿਸੇ ਨੇ, ਜਮੀ ਨਹੀਂ। ਤੂੰ ਤਾਂ ਆਪ ਗੌਰ ਨਾਲ ਬਾਹਰ ਨਿਕਲ ਕੇ ਵੀ ਨਹੀਂ ਦੇਖਦੀ ਤੂੰ।
ਕੀ ਪਾਥੀਆਂ ਲੈ ਗਿਆ ਕੋਈ ਚੱਕ ਕੇ? ਐਂ ਕਿਵੇਂ ਲੈ ਗਿਆ? ਤੁਸੀਂ ਸਾਰਾ ਦਿਨ ਤਾਂ ਫਿਰਦੇ ਰਹਿੰਦੇ ਹੋ ਉੱਥੇ ਬਾੜੇ 'ਚ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਵੀ ਕੌਣ ਚੱਕ ਕੇ ਲੈ ਗਿਆ।
ਨਾ ਕੁੜੇ, ਮੈਂ ਬੌਲੇ ਕਮਲੀਆਂ, ਮੈਂ ਉਦੋਂ ਦੀ ਪੱਥਦੀਆਂ ਗੀ, ਸਾਰੀਆਂ ਪਾਥੀਆਂ ਲੈ ਕੇ ਕੋਈ ਚੱਕ ਕੇ, ਮੇਰਾ ਤਾਂ ਬੀਪੀ ਘਟਿਆ ਪਿਆ ਹੈਗਾ। ਤੂੰ ਹਜੇ ਕਹਿੰਦੀ ਹੈ ਕਿ ਪਤਾ ਹੀ ਨਹੀਂ ਲੱਗਿਆ ਤੈਨੂੰ।
ਲੈ ਫਿਰ ਲੈ ਗਿਆ ਤਾਂ ਕੋਈ ਲੈ ਗਿਆ ਸਹੀ, ਹੁਣ ਕਿਹਦਾ ਨਾਂ ਧਰੀਏ ਜਦੋਂ ਆਪਾਂ ਨੂੰ ਪਤਾ ਹੀ ਨਹੀਂ ਵੀ ਕੌਣ ਲੈ ਗਿਆ ਚੱਕ ਕੇ।
ਆ ਜਾ, ਤੈਨੂੰ ਮੈਂ ਦਿਖਾਉਣੀ ਆ, ਆ ਜਾ।
ਚੱਲ ਚੱਲ।
ਤੀਵੀਆਂ ਇੰਨੀਆਂ ਚਲਾਕ ਨੇ, ਪਤਾ ਹੀ ਨਹੀਂ ਲੱਗਦਾ। ਅੱਗੇ ਤਾਂ ਕੋਈ ਹੋਰ ਚੀਜ਼ਾਂ ਚੋਰੀ ਕਰਦਾ, ਹੁਣ ਤਾਂ ਪਾਥੀਆਂ ਚੋਰੀ ਕਰਦੀਆਂ ਨੇ।
ਲੈ ਪਾਥੀਆਂ ਵੀ ਕੋਈ ਚੋਰੀ ਕਰਨ ਵਾਲੀ ਚੀਜ਼ ਹੈਗੀ?
ਕੀ ਪਤਾ ਹੈਗਾ। ਆ ਜਾ, ਤੈਨੂੰ ਮੈਂ ਦਿਖਾਉਣੀ ਹੈਗੀ। ਸਾਰੀਆਂ ਸੁੱਕੀਆਂ ਸੁੱਕੀਆਂ ਪਾਥੀਆਂ ਸਾਰੀਆਂ ਲੈ ਗਈਆਂ ਕੋਈ।
ਇਹ ਲੈ ਆ ਸਾਰੀਆਂ ਆ ਸਾਰੇ ਕਿਤੇ ਲਾਈਆਂ ਹੋਈਆਂ ਸੀ ਉਹ ਤੱਕ।
ਇਹ ਤਾਂ ਥੋੜੀਆਂ ਜਿਹੀ ਰਹਿ ਗਈਆਂ।
ਕੀ ਪਤਾ ਹੁਣ ਲੈ ਕਿਉਂ ਲੈ ਗਿਆ, ਕਿਹਦਾ ਨਾਂ ਤੇਰਾ?
ਬਸ ਮੰਮੀ ਹੁਣ ਤੂੰ ਵਿੱਚ ਨਾ ਬੋਲੀ, ਇੱਕ ਵਾਰੀ ਪਤਾ ਲੱਗ ਜਾਂਦੇ ਮੈਂ ਦੱਸੂ ਵੀ ਕਿਵੇਂ ਪਾਥੀਆਂ ਚੱਕੀ ਦੀਆਂ ਹੁੰਦੀਆਂ ਨੇ।
ਮੇਰੇ ਤਾਂ ਸਾਰਾ ਗੋਹਾ ਵੀ ਪਿਆ ਪੱਥਣ ਵਾਲਾ, ਮੇਰਾ ਤੇ ਇਹ ਵੀ ਨੀ ਜੀ ਕਰਦਾ ਪੱਥਣ ਨੂੰ ਹੁਣ।
ਆਪਾਂ ਹੁਣ ਨਿਗਾਹ ਰੱਖਾਂਗੀਆਂ ਵੀ ਕੌਣ ਚੱਕਦੀ ਆ। ਮੈਂ ਤਾਂ ਕਹਿੰਦੀ ਇੱਥੇ ਆਪਾਂ ਕੈਮਰਾ ਲਵਾਉਣੇ ਆ। ਬੇਬੇ ਤੈਨੂੰ ਪਤਾ ਨਹੀਂ ਹੈਗਾ, ਤੈਂ ਪਾਥੀਆਂ ਨਾ ਅੰਦਰ ਰੱਖਣੀਆਂ ਸੀ। ਤੈਨੂੰ ਪਤਾ ਪਾਥੀਆਂ ਕਿੰਨੀਆਂ ਮਹਿੰਗੀਆਂ ਹੋਈਆਂ ਪਈਆਂ ਨੇ? ਐਮਾਜ਼ੋਨ ਤੇ ਦੇਖ ਲੈ, ਪੰਜਾਹ ਰੁਪਏ ਦੀ ਇੱਕ ਪਾਥੀ ਮਿਲਦੀ ਹੈਗੀ, ਸੋਨੇ ਤੋਂ ਮਹਿੰਗੀਆਂ ਹੋਈਆਂ ਪਈਆਂ ਨੇ। ਬਸ ਆਪਾਂ ਤਾਂ ਇੱਥੇ ਕੈਮਰਾ ਲਵਾਉਣੇ ਆ, ਤੂੰ ਇੱਥੇ ਹੀ ਪੱਥਿਆ ਕਰ। ਇੱਕ ਵਾਰੀ ਮੈਨੂੰ ਪਤਾ ਲੱਗ ਜੇ ਵੀ ਕਿਹਨੇ ਚੱਕੀਆਂ ਨੇ, ਸਾਰੀਆਂ ਵਾਪਸ ਕਰਾਉ।
ਬੂ ਮੈਂ ਮਰ ਜਾ, ਇੰਨੀਆਂ ਮਹਿੰਗੀਆਂ ਹੋ ਰਹੀਆਂ ਨੇ ਪਾਥੀਆਂ, ਪਤਾ ਜਮੀ ਇੰਨਾ ਨੁਕਸਾਨ ਹੋ ਗਿਆ ਆਪਣਾ ਤਾਂ ਫੇਰ ਵਾਲੇ ਹੀ।
ਕੋਈ ਨਾ ਕੋਈ ਨਾ, ਬਸ ਕਰੋ, ਹੌਸਲਾ ਰੱਖੋ ਤੁਸੀਂ, ਬੀਪੀ ਨਾ ਘਟਾ ਲਿਓ। ਇਹ ਤਾਂ ਇੰਨੀਆਂ ਮਹਿੰਗੀਆਂ ਹੋਈਆਂ ਪਈਆਂ ਨੇ, ਆਪਾਂ ਤਾਂ ਉਹੀ ਇੱਥੇ ਕਰੀ ਜਾਂਦੇ ਹਾਂ। ਤੁਸੀਂ ਹੁਣ ਪੱਥੋਂ ਪਾਥੀਆਂ, ਆਪਾਂ ਤਾਂ ਐਮਾਜ਼ੋਨ ਤੇ ਵੇਚਿਆ ਕਰਾਂਗੇ, ਪਰ ਇੱਥੇ ਕੈਮਰਾ ਜ਼ਰੂਰ ਲਵਾਵਾਂਗੇ। ਹੁਣ ਆਪਾਂ ਚੋਰ ਫੜਨਾ ਆਪਾਂ।
ਗਗਨ ਆਪਾਂ ਤਾਂ ਪੁੱਤ ਫਿਰ ਬਿਜ਼ਨਸ ਤੋਰ ਲੈਨੇ ਆ, ਇਹ ਤਾਂ ਬਹੁਤ ਮਹਿੰਗੀਆਂ ਨੇ ਪਾਥੀਆਂ ਤੇ ਮੈਂ ਤਾਂ ਵਾਧੂ ਪੱਥ ਦਿਆ ਕਰੂੰ, ਤੂੰ ਇਹ ਕੰਮ ਤੋਰ ਫਿਰ।
ਬਿਜ਼ਨਸ ਤਾਂ ਚਲਾ ਲਾਂਗੇ, ਫਿਰ ਪੱਥ ਕੇ ਰੱਖੇਂਗੀ ਕਿੱਥੇ? ਚੋਰੀ ਤਾਂ ਤੇਰੀਆਂ ਉਹਦੀ ਹੋ ਜਾਂਦੀਆਂ ਨੇ।
ਹੁਣ ਮੈਂ ਪੂਰੀ ਨਿਗਾਹ ਰੱਖੂੰਗੀ ਕਿਹੜੀ ਲਈ ਜਾਂਦੀ ਹੈ ਚੱਕ ਕੇ ਟੁੱਟੇ ਹੱਥਾਂ ਵਾਲੀ, ਚੰਗਾ ਜਿਹੜੀ ਆਪ ਨਹੀਂ ਪੱਥ ਸਕਦੀ। ਹੁਣ ਇਹ ਤੋਂ ਬਾਅਦ ਨਾ ਫਿਰ ਤੂੰ ਹੁਣ ਮੈਂ ਆਪਦਾ ਉਹ ਰੱਖੂੰਗਾ ਔਰ ਪੂਰੀ।
ਕੋਈ ਨਾ, ਮੈਨੂੰ ਵੀ ਇੱਕ ਵਾਰੀ ਪਤਾ ਲੱਗ ਜਾਂਦੇ, ਇੱਕ ਵਾਰੀ ਹੋਰ ਲੈ ਕੇ ਜਾਂਦੇ ਚੱਕ ਕੇ, ਫਿਰ ਮੈਂ ਦੇਉਂ ਤਨੇਸੜੀ ਉਹਨੂੰ।
ਹਾਂ ਗਗਨ ਹੁਣ ਪੂਰਾ ਜਲੂਸ ਕੱਢਾਂਗੇ ਭਾਈ, ਜਦੋਂ ਹੁਣ ਮਿਲ ਗਿਆ ਮੈਨੂੰ ਕੋਈ ਚੱਕਦਾ ਪਾਥੀਆਂ।
ਨਾਲੇ ਮੈਂ ਇੱਕ ਹੋਰ ਗੱਲ ਦੱਸਦੀ ਹਾਂ, ਤੁਸੀਂ ਰੌਲਾ ਨਾ ਪਾਇਓ ਵੀ ਆਪਣੀਆਂ ਪਾਥੀਆਂ ਚੱਕੇ ਗਈਆਂ। ਇਹਦੇ ਨਾਲ ਤਾਂ ਅਗਲੇ ਨੂੰ ਉਹ ਜਿਹੜਾ ਚੋਰ ਆ ਉਹਨੂੰ ਪਤਾ ਲੱਗ ਜੂ ਵੀ ਇਹਨਾਂ ਨੂੰ ਤਾਂ ਪਤਾ ਲੱਗ ਗਿਆ। ਸਮਾਂ ਦੀ ਉਹਨੂੰ ਤਾਂ ਇਹੀ ਹੋਵੇ ਵੀ ਇਹਨਾਂ ਨੂੰ ਤਾਂ ਪਤਾ ਹੀ ਨਹੀਂ, ਦੁਬਾਰੇ ਆਉਣ ਦੇ। ਵੀਡੀਓ ਬਣਾ ਕੇ ਨਾ ਨੈੱਟ ਤੇ ਪਾਉਂਗੀ ਮੈਂ ਵੀ।
ਹਾਂ ਹੁਣ ਐਵੇਂ ਹੀ ਕਰਾਂਗੇ ਪੁੱਤ, ਹੁਣ ਮੈਂ ਜਮਾਂ ਨਹੀਂ ਦੱਸਦੀ ਕਿਸੇ ਨੂੰ ਵੀ ਸਾਡੇ ਪਾਥੀ ਚੋਰੀ ਹੋ ਗਈਆਂ।
ਚੱਲ ਕੋਈ ਨਾ ਬੇਬੇ, ਹੁਣ ਤਾਂ ਚੱਲ ਘਰੇ, ਪਰ ਦੱਸੀ ਨਾ ਕਿਸੇ ਨੂੰ, ਇਸੇ ਗੱਲ ਤੇ ਹੀ ਰਹੀਂ।
ਚੰਗਾ।
ਫੇਰ ਤੂੰ ਦੇਖੀ ਮੈਂ ਵੀਡੀਓ ਬਣਾ ਕੇ ਨਾ ਮੈਂ ਝਾੜੂ ਨੈੱਟ ਤੇ।
ਨੀ ਰਾਮਨਾ ਉਰੇ ਆ, ਮੈਂ ਤੈਨੂੰ ਐ ਕਹਿਨੀ ਆ, ਮੈਂ ਕਿਹਾ ਤੂੰ ਤਾਂ ਲੈ ਜਾ ਟੋਕਰਾ ਹੈ, ਮੈਂ ਬੱਠਲ ਲਿਆਉਣੀ ਆ, ਵਾਹਵਾ ਸੁੱਕੀਆਂ ਪਈਆਂ ਨੇ ਪਾਥੀਆਂ, ਆਪਾਂ ਚੱਕ ਲਿਆਵਾਂਗੇ।
ਹਾਂ ਬੇਬੇ। ਹਾਂ। ਹੂੰ। ਹਾਂ, ਹੈ ਨਹੀਂ ਕੋਈ ਹੁਣ ਉੱਥੇ?
ਉੱਥੇ ਕੋਈ ਨਹੀਂ ਹੈਗਾ ਗਾ, ਤੇ ਚੁੱਪ ਕਰਕੇ ਆਪਾਂ ਚੱਕ ਲਿਆਵਾਂਗੇ ਤੇ ਅਮ, ਭਰ ਲਿਆਵਾਂਗੇ ਦੋਨੇ ਬੱਠਲ।
ਹੂੰ। ਬੇਬੇ ਮਹਿੰਗੀਆਂ ਤਾਂ ਮਹਿੰਗੀਆਂ ਪਾਥੀਆਂ, ਤੇ ਹੁਣ ਤਾਂ ਨਾ ਹੋ ਰਿਹਾਗਾ ਮੂਹਰੇ ਸਿਆਲ ਆਉਂਦਾ, ਆਪਣੇ ਵਾਲੀਆਂ ਕਦੋਂ ਸੁੱਕੀਆਂ ਹੁਣ ਦੀਆਂ ਪੱਥੀਆਂ ਹੋਈਆਂ ਨਾ, ਹੁਣ ਤਾਂ ਧੁੱਪਾਂ ਲੱਗਣੋਂ ਹਟ ਜਾਣਗੀਆਂ। ਚੱਲ ਚੱਕ ਲਿਆਉਣੇ ਆਪਾਂ।
ਉੱਥੇ ਨਾ ਗੱਲਾਂ ਕਰੀ ਜਾਂਦੀਆਂ ਤੇ ਕਹਿੰਦੀ ਆ ਕਿ ਸੱਠ ਰੁਪਏ ਹੋ ਰਹੀ ਹੈ ਪਾਥੀ ਦਾ।
ਹੂੰ। ਹੋਰ ਹੋਰ ਹੀ ਐ, ਤੂੰ ਚੱਲ ਬੱਠਲ ਲੈ ਕੇ, ਮੈਂ ਆ ਗਈ ਟੋਕਰਾ ਲੈ ਕੇ ਬਸ।
ਬਸ ਮੈਂ ਬੱਠਲ ਲਿਆਉਣੀ ਆ, ਤੂੰ ਚੱਲ।
ਹਾਂ ਲੈ, ਹੋਰ ਕੰਮ ਤਾਂ ਮੈਂ ਫੇਰ ਹੀ ਕਰੂੰਗੀ, ਪਹਿਲਾਂ ਪਾਥੀਆਂ ਚੱਕ ਕੇ ਲਿਆਉਣੀ ਆ। ਬੇਬੇ ਤਾਂ ਬਾਗੀ, ਉਹਦੇ ਨਾਲ ਹੀ ਮੈਂ ਜਾਂਦੀ ਆ।
ਮੇਰੇ ਤਾਂ ਦਿਲ ਜਿਹਾ ਕੰਮੀ ਜਾਂਦਾ, ਤੇ ਦੇਖ ਲੈ ਪਹਿਲਾਂ ਕੋਈ ਹੋਵੇ ਨਾ ਇੱਧਰ।
ਕਿਉਂ ਡਰਦੀ ਆ ਬੇਬੇ? ਕੋਈ ਨਹੀਂ ਹੈਗਾ, ਤੂੰ ਆ ਜਾ ਛੇਤੀ ਛੇਤੀ, ਕਾਲੀ ਕਾਲੀ ਤੁਰਿਆ ਕਰਨ ਵਾਲੇ, ਮਾੜਾ ਮਾੜਾ ਤੁਰਦੀ ਆ।
ਨੀ ਰਾਮਣਾ, ਪਹਿਲਾਂ ਮੇਰਾ ਬੱਠਲ ਭਰ ਦੀ, ਮੈਂ ਤਾਂ ਆਪਣੇ ਛੇਤੀ ਵਗ ਜੂੰਗੀ ਹੌਲੀ ਹੌਲੀ, ਤੇ ਤੂੰ ਤਾਂ ਭੱਜ ਕੇ ਵੀ ਆ ਜਾਏਂਗੀ, ਮੈਂ ਇੱਥੋਂ ਨਹੀਂ ਤੁਰਿਆ ਜਾਣਾ ਚੱਕ ਕੇ ਬੱਠਲ।
ਹਾਂ ਬੇ। ਆ ਜਾ, ਤੂੰ ਤਾਂ ਊਂ ਹੀ ਡਰੀ ਜਾਂਦੀ ਰਹਿਣੀ ਐ। ਆ ਜਾ ਆ ਜਾ, ਕੁਛ ਨਹੀਂ ਹੁੰਦਾ।
ਬੇਬੇ ਆ ਬਾਲਟੀ ਪਾਣੀ ਦੀ ਭਰੀ ਪਈ ਹੈਗੀ, ਇਹਨੂੰ ਬਾਹਰ ਡੋਲਿਆ। ਕੋਈ ਨੀ ਡੋਲ ਕੇ।
ਕੀ ਐ ਚਾ
ਇਹ ਚ ਬਸ ਜੂਠ ਕੂਠ ਜਿਹੇ ਭਾਂਡੇ ਮਾਂਜੇ ਸੀਗੇ।
ਲਿਆ ਫੜਾ, ਨਹੀਂ ਡੋਲ ਕੇ ਆਉਣੀ ਐ ਤਾਂ ਫਿਰ।
ਬਾਲਟੀ ਵੀ ਮੇਰੇ ਵਾਸਤੇ ਰੱਖ ਰੱਖੀ ਐ, ਇਹ ਵੀ ਨਹੀਂ ਡੋਲ ਸਕਦੀ ਬਾਹਰ ਜਾ ਕੇ, ਇਹ ਵੀ ਮਾਂ ਤੂੰ ਡੋਲ ਕੇ ਆ ਬਸ।
ਨੀ ਰਮਨ, ਨੀ ਛੇਤੀ ਛੇਤੀ ਭਰ ਲੈ, ਮੈਨੂੰ ਤਾਂ ਡਰ ਲੱਗੀ ਜਾਂਦਾ ਹੈਗਾ ਕਿਤੇ ਅੰਦਰੋਂ ਬਾਹਰ ਨਾ ਆ ਜਾਣ ਕਿਤੇ।
ਹਾਂ ਬੇਬੇ। ਤੂੰ ਮੇਰੇ ਕਿੰਨੀ ਕੁ ਬੜੇਵੇਂ ਮੰਗਦੀ ਆ, ਤੂੰ ਉਧਰ ਨਿਗਾਹ ਰੱਖਾ।
ਛੇਤੀ ਕਰ। ਮੈਂ ਤਾਂ ਹੋਰ ਇੱਧਰ ਨਹੀਂ ਗਈ ਤਾਂ ਮੇਰੀ।
ਬੂ ਮੈਂ ਮਰ ਜਾ, ਕਿੱਡੀ ਟੀਸੀ ਲਾਈ ਬੈਠੀਆਂ ਨੇ ਭਾਂਜਾਂ ਦੀ ਉਹ। ਹੂੰ ਹੂੰ ਨੀ ਗਗਨ, ਤੈਨੂੰ ਕਰਤੂਤ ਦਿਖਾਵਾਂ ਛਿੰਦਰ ਦੀ ਤੇ ਰਾਮਨ ਦੀ, ਭੱਜ ਕੇ ਆ ਜਾ, ਐਡੀ ਟੀਸੀ ਲਾਈ ਬੈਠੀਆਂ ਨੇਗੀਆਂ।
ਅੱਛਾ, ਚੱਲ
ਹੋਰ ਐਡੀ ਢੇਰੀਆਂ ਲਾਈ ਬੈਠੀਆਂ ਨੇ, ਟੀਸੀ ਲਾਈ ਬੈਠੀਆਂ ਨੇ ਕਦੋਂ ਦੀਆਂ।
ਕੋਈ ਨਾ ਕੋਈ ਨਾ, ਆ ਜਾ ਅੱਜ।
ਅੱਜ ਇਹ ਤਾਂ ਕੱਢਾਂਗੇ ਜਲੂਸ ਪੂਰਾ।
ਹਾਂ ਹਾਂ, ਚੱਲ ਆ ਜਾ। ਐਂ ਕਰ ਬੇਬੇ, ਖੜ ਜਾ, ਮੈਨੂੰ ਨਾ ਇਹਨਾਂ ਦੀ ਵੀਡੀਓ ਬਣਾ ਲੈਂਦੇ, ਫਿਰ ਮੈਂ ਨੈੱਟ ਤੇ ਚਾੜੂ। ਖੜ ਜਾ।
ਬਣਾ ਲਾ, ਬਣਾ ਲਾ।
ਚੱਕ, ਬਣ ਗਈ।
ਬੱਲੇ ਬੱਲੇ, ਸਾਰੀਆਂ ਹੀ ਲੈ ਜਾਓ, ਜਿਹੜਾ ਗੋਹਾ ਪਿਆ ਇਹ ਵੀ ਲੈ ਜਾਓ, ਗਿੱਲੀਆਂ ਬੱਤੀਆਂ ਸਾਰੀਆਂ ਚੱਕ ਲਓ। ਪਹਿਲਾਂ ਵੀ ਸਾਰੀਆਂ ਤੁਸੀਂ ਢੋਲੀਆਂ, ਹੁਣ ਪਤਾ ਲੱਗਿਆ ਸਾਨੂੰ ਤਾਂ ਤੁਹਾਡੀ ਕਰਤੂਤ ਦਾ।
ਲੈ ਭੈਣੇ, ਅਸੀਂ ਕਿਹੜਾ ਕੋਈ ਤੂੰ ਗੁੱਸਾ ਕਾਹਤੋਂ ਕਰਦੀ ਐ? ਅਸੀਂ ਕੋਈ ਚੋਰੀ ਥੋੜੀ ਲੈ ਕੇ ਜਾਂਦੀਆਂ ਸੀ, ਸਾਡੇ ਪਹਿਲਾਂ ਗਿੱਲੀਆਂ ਸੀ ਪਾਥੀਆਂ, ਜੇ ਸਾਡੀਆਂ ਸੁੱਕ ਗਈਆਂ ਤੁਸੀਂ ਚੱਕ ਲਿਓ, ਐਡੀ ਕਿੱਡੀ ਕੁ ਗੱਲ ਹੈਗੀ।
ਨਾ ਚਾਚੀ, ਜੇ ਚੋਰੀ ਨਹੀਂ ਸੀ ਕਰਦੀ ਫਿਰ ਪੁੱਛ ਕੇ ਲੈ ਕੇ ਜਾਂਦੀ, ਬਿਨਾਂ ਪੁੱਛੇ ਕੌਣ ਲੈਂਦਾ ਹੁੰਦਾ ਕਿਸੇ ਦੀ ਚੀਜ਼? ਨਾਲੇ ਤੁਸੀਂ ਪਹਿਲਾਂ ਚੱਕ ਕੇ ਲੈ ਗਈਆਂ, ਨਾਲੇ ਚੋਰਾਂ ਵਾਂਗੂ ਦਵਾ ਦਵ ਤਾਂ ਟੋਕਰੇ ਭਰੀ ਜਾਂਦੀਆਂ ਸੀ।
ਲੈ ਭੈਣੇ, ਅਸੀਂ ਕਿੱਥੋਂ ਲੈ ਗਈਆਂ? ਤੁਸੀਂ ਤਾਂ ਲੜਨ ਲੱਗ ਗਈਆਂ। ਆ ਪਏ ਨੇ ਤੁਹਾਡੇ ਟੋਕਰੇ, ਲੈ ਜਾਓ ਚੱਕ ਕੇ ਆਪਦੀਆਂ। ਐਡੀ ਕੀ ਗੱਲ ਆ, ਪਾਥੀਆਂ ਹੀ ਨੇ ਸਾਡੇ, ਗਿੱਲੀਆਂ ਸੀਗੀਆਂ ਸਾਡੇ, ਕਿੰਨੀਆਂ ਮਰਜ਼ੀ ਚੱਕ ਲਿਓ, ਸਾਡੇ ਪਈਆਂ ਨੇ ਪਾਥੀਆਂ।
ਨਾ ਫਿਰ ਪੁੱਛ ਕੇ ਲੈ ਕੇ ਜਾਂਦੀਆਂ, ਬਿਨਾਂ ਪੁੱਛੇ ਚੱਕਣ ਦਾ ਕੀ ਮਤਲਬ?
ਨੀ ਭੈਣੇ, ਜਿਹੀ ਜੀ ਕੋਕੋ ਹੈ ਜੇ ਬੱਚੇ ਹੈ, ਮੈਨੂੰ ਸਾਫ਼ ਸਮਝ ਆਉਂਦਾਗਾ ਵੀ ਤੁਸੀਂ ਸਾਡੀਆਂ ਪਾਥੀਆਂ ਚੋਰੀ ਕਰਦੀ ਹੋ। ਮੈਨੂੰ ਸਾਰਾ ਪਤਾ ਲੱਗਦਾ ਸੀ ਕਿ ਬੋਲੀਆਂ ਕਮਲੀਆਂ ਨਹੀਂ ਹੈਗੀਆਂ।
ਲੈ ਕੁੜੇ, ਤੁਸੀਂ ਲੋੜੇ ਲਾਉਣੀ ਹੋਗੀਆਂ, ਜੇ ਚਾਰ ਪਾਥੀਆਂ ਅਸੀਂ ਲੈ ਗਈਆਂ, ਇੱਥੋਂ ਦੀ ਵੀਹ ਲਗੋੜ ਲੰਘਦੀਆਂ ਨੇਗੀਆਂ, ਉਹ ਲੈ ਗਏ ਹੋਣਗੇ, ਉਹ ਤਾਂ ਸਾਡੇ ਸਿਰ ਲਾਤਾ ਪਹਿਲਾਂ ਵੀ।
ਭੈਣੇ ਅੱਗੇ ਤਾਂ ਕਦੇ ਚੱਕੀਆਂ ਨਹੀਂ ਹੈਗੀਆਂ, ਹੁਣੇ ਚੱਕੀਆਂ ਗਈਆਂ ਨੇ ਪਾਥੀਆਂ ਸਾਡੀਆਂ ਤਾਂ।
ਫਿਰ ਸਾਡੇ ਸਿਰ ਤਾਂ ਹੀ ਲਾਉਣੀਆਂ ਤੁਸੀਂ।
ਪਹਿਲਾਂ ਤਾਂ ਸਾਡੀ ਇੱਕ ਪਾਥੀ ਨਹੀਂ ਚੱਕੀ ਗਈ, ਜਿੱਦੇ ਦੇ ਅਸੀਂ ਤੁਹਾਡੇ ਗੁਆਂਢ ਚ ਆਏ ਆ ਉਦੋਂ ਦੇ ਸਾਡੇ ਸਾਰੀਆਂ ਪਾਥੀਆਂ ਚੱਕੀਆਂ ਗਈਆਂ। ਨਾਲੇ ਤਾਂ ਉੱਤੋਂ ਫੜਦੀਆਂ, ਨਾਲੇ ਹਜੇ ਤੁਸੀਂ ਮੰਨਦੀਆਂ ਨਹੀਂ, ਹਜੇ ਕਿ ਸਾਡੇ ਸਿਰ ਲਾਉਣੀ ਹੋਗੀਆਂ, ਹਜੇ ਕੋਈ ਕਸਰ ਰਹੇਗੀ?
ਨਹੀਂ ਤੂੰ ਬਾਲਾ ਨਾ ਬੋਲ ਚੁਰਚਰੀ ਜੀ, ਚੱਲ ਸਾਡੇ ਘਰੇ ਚੱਲ ਜਾ, ਇੱਕ ਪਾਥੀ ਵੀ ਹੈਗੀ ਤੈਨੂੰ, ਤੂੰ ਤਾਂ ਕਹਿਦੀ।
ਸਾਰਾ ਤਾਂ ਸਾਡਾ ਗਹਾਰਾ ਢੋਲਿਆ, ਹਜੇ ਕਹਿੰਦੀ ਪਾਥੀ ਲੱਭ ਕੇ ਦਿਖਾ। ਨਾਲੇ ਨਾ ਵੀਡੀਓ ਬਣਾ ਲਈ, ਹੁਣ ਪ੍ਰੂਫ ਹੈ ਮੇਰੇ ਕੋਲੇ। ਚੱਲ ਦਿਖਾ ਕਿੱਥੇ ਆ ਪਾਥੀਆਂ।
ਚੱਲ ਆ ਜਾ ਦਿਖਾ ਮੈਨੂੰ, ਮੈਂ ਆਪਦੇ ਹੱਥਾਂ ਦੀਆਂ ਪਾਥੀਆਂ ਪੱਥੀਆਂ ਉਹਦੀ ਸਿਆਣ ਲੂੰਗੀ।
ਐਡੀ ਗੱਲ ਤਾਂ ਹੈ ਨਹੀਂ ਕੋਈ ਜਿੱਡੀ ਤੁਸੀਂ ਕਰ ਰੱਖੀ ਹੈਗੀ। ਪਾਥੀਆਂ ਨੇ, ਪਾਥੀਆਂ ਪਿੱਛੇ ਤੁਸੀਂ ਸਾਨੂੰ ਕੀ ਕੀ ਬੋਲੀ ਜਾਂਦੀ ਹੋਗੀਆਂ।
ਜੇ ਤੁਸੀਂ ਐਡੀਆਂ ਸੱਚੀਆਂ ਨਾ, ਜਾ ਕੇ ਮੈਨੂੰ ਦਿਖਾਓ ਘਰੇ।
ਨਾ ਜਦੋਂ ਅਸੀਂ ਸੱਚੀਆਂ, ਸਾਨੂੰ ਪ੍ਰੂਫ ਦਿਖਾਉਣ ਦੀ ਕੀ ਲੋੜ ਹੈਗੀ? ਤੁਸੀਂ ਆਪਦੀਆਂ ਪਾਥੀਆਂ ਦੀ ਆਪ ਪੜਤਾਲ ਕਰੋ। ਅਸੀਂ ਤਾਂ ਹੁਣ ਆਹ ਚਾਰ ਪਾਥੀਆਂ ਲੈ ਕੇ ਜਾਂਦੇ ਤੇ ਉਹ ਵੀ ਸਾਡੀਆਂ ਗਿੱਲੀਆਂ ਪਈਆਂ ਸੀ।
ਐਡੀ ਕੀ ਗੱਲ ਆ, ਗੋਹੀ ਐ, ਸਾਡੇ ਚੱਕ ਲਿਆ ਕਰੋ ਕਿੰਨਾ ਮਰਜ਼ੀ, ਰੁਲਦਾ ਫਿਰਦਾਗਾ, ਕਿੰਨਾ ਮਰਜ਼ੀ ਚੱਕ ਲਿਆ ਕਰ ਪੱਥੀ, ਚੱਲ ਪ- ਪਾਥੀਆਂ।
ਫਿਰ ਤੂੰ ਚੱਕ ਲੈਂਦੀ, ਤੂੰ ਚੱਕ ਲੈ ਪੱਥ ਲਿਆ ਕਰ ਵਾਈ ਰਕਾਨ, ਸਾਨੂੰ ਕਹਿਨੀ ਇਹ ਰੁੱਦਾ ਫਿਰਦਾ, ਤੂੰ ਚੱਕ ਲਿਆ ਕਰੋ ਪੱਥ ਲਿਆ ਕਰੋ ਫਿਰ ਆਪਦਾ।
ਕੁੜੀ ਤੈਨੂੰ ਮੈਂ ਵੀਹ ਵਾਰੀ ਕਹਿਤਾ ਵੀ ਸਾਡੇ ਘਰੇ ਜਾ ਕੇ ਦੇਖ ਲੈ, ਇੱਕ ਪਾਥੀ ਨਹੀਂ ਹੈਗੀ, ਉਹ ਸਿਰ ਖਾਦਾ ਤੁਸੀਂ ਤਾਂ ਸਾਡਾ।
ਇਹ ਵਧੀਆ ਗੱਲ ਹੈ, ਨਾਲੇ ਚੋਰ ਨਾਲੇ ਚਤਰਾਈ, ਨਾਲੇ ਤੁਹਾਡੀ ਬੇਇੱਜ਼ਤੀ ਹੋ ਜੂ ਜੇ ਅਸੀਂ ਦੇਖਣ ਬਾਗੀਆਂ। ਲੋਕ ਤੁਸੀਂ ਤਾਂ ਚਾਰ ਪਾਥੀਆਂ ਚੱਕੀਆਂ ਨੇ, ਲੋਕ ਤਾਂ ਗਹਾਰੇ ਚੱਕ ਲੈਂਦੇ, ਪਤਾ ਕਿੰਨੀਆਂ ਮਹਿੰਗੀਆਂ ਹੋਈਆਂ ਪਈਆਂ ਨੇ, ਪੰਜਾਹ ਰੁਪਏ ਦੀ ਇੱਕ ਪਾਥੀ ਵਿਕਦੀ ਹੈਗੀ।
ਨਹੀਂ ਐਡੇ ਐਡੇ ਗਹਾਰੇ ਲੋਕ ਚੋਰੀਆਂ ਕਰ ਕਰ ਲੈ ਜਾਂਦੇ ਨੇ, ਤੁਸੀਂ ਤਾਂ ਚਾਰ ਪਾਥੀਆਂ ਪਿੱਛੇ ਨਾ ਉਹੀ ਗਾਹ ਪਾ ਰੱਖਿਆ ਹੈਗਾ।
ਗਾਹ ਪਾਈਏ ਨਾ, ਪਤਾ ਕਿਵੇਂ ਪੱਥੀਆਂ ਨੇ? ਆ ਬੇਬੇ ਦੇਖ ਲੈ ਠੰਡ 'ਚ ਕਿਵੇਂ ਪੱਥਦੀ ਹੈਗੀ।
ਫਿਰ ਹੁਣ ਪੱਥ ਲੂ ਬੇਬੇ।
ਕਿਉਂ ਪੱਥ ਲੈ ਫਿਰ ਤੁਸੀਂ ਤਾਂ ਚੱਕ ਚੱਕ ਕੇ ਫੇਰ ਲੈ ਜਾਓਗੀਆਂ।
ਕਿ ਐਸੇ ਬੌਲੀਆਂ ਵੀ ਰੋਜ਼ ਚੱਕਾਂਗੇ ਤੁਹਾਡੀਆਂ।
ਕੋਈ ਨਾ, ਤੁਹਾਡੀ ਵੀਡੀਓ ਬਣ ਗਈ ਹੁਣ, ਹੁਣ ਮੈਂ ਹਰ ਵਾਰੀ ਬਣਾਇਆ ਕਰੂ ਜਦੋਂ ਚੱਕਿਆ ਕਰੂੰਗੀਆਂ।
ਲੈ ਉਹ ਗਾਲ ਪੈਂਦੀਆਂ ਫਿਰਦੀਆਂ ਨੇਗੀਆਂ।
ਬੇਬੇ ਇਹ ਨਹੀਂ ਮੰਨਦੀਆਂ ਹੈਗੀਆਂ, ਚੋਰਨੀਆਂ ਤਾਂ ਹੈਗੀਆਂ ਨੇ ਦੋਨੇ।
ਨਹੀਂ ਮੈਂ ਕਦੋਂ ਦੀ ਸੁਣੀ ਜਾਨੀ ਹੈਗੀ ਹੈ, ਤੁਸੀਂ ਸਿਰੀ ਸਿਰ ਚੜਦੀਆਂ ਜਾਂਦੀਆਂ ਹੋਗੀਆਂ, ਕਦੇ ਚੋਰਨੀਆਂ ਪਰਖਦੀਆਂ, ਕਦੇ ਕੁਛ ਕਹਿਣੀ ਹੋਗੀਆਂ ਕਿ ਤੁਹਾਡਾ ਖਾਨਦਾਨ ਹੋਊਗਾ ਚੋਰ, ਤੁਹਾਡੇ ਅਮ, ਰਿਸ਼ਤੇਦਾਰ ਚੋਰ ਹੋਣਗੇ, ਸਾਨੂੰ ਕਾਹਤੋਂ ਕਹਿੰਦੀ ਹੋ ਤੁਸੀਂ ਰੋਜ਼?
ਤੂੰ ਮੇਰੇ ਮੁੰਨੂ ਨੂੰ ਵੱਧ ਘੱਟ ਨਾ ਬੋਲ, ਨਾਲੇ ਚੋਰ ਨਾ ਚਤਰਾਈਆਂ।
ਖਾਨਦਾਨ ਤੱਕ ਜਾਣ ਦੀ ਲੋੜ ਨਹੀਂ ਹੈਗੀ, ਵੀਡੀਓ ਚਾੜ ਦੂੰ ਮੈਂ ਨੈਟ ਤੇ, ਵੀਡੀਓ ਬਣਾਈ ਹੋਈ ਹੈ ਮੇਰੇ ਕੋਲੇ। ਬਾਲਾ ਬੋਲਦੀ ਹੋਗੀਆਂ, ਚੋਰੀਆਂ ਚੋਰਨੀਆਂ ਤਾਂ ਹੈਗੀਆਂ ਹੋਗੀਆਂ, ਜੇ ਚੋਰੀ ਕਰੀ ਜਾਂਦੀ ਫਿਰ ਚੋਰਨੀ ਕਹਾਂਗੇ, ਕਹੂੰਗੀ ਮੈਂ ਤਾਂ ਚੋਰਨੀਆਂ ਹੋ ਤੁਸੀਂ ਤਾਂ ਦੋਨੇ।
ਪਾਥੀਆਂ ਪਾਥੀਆਂ ਲਾ ਰੱਖੀਆਂ, ਚੱਕੋ ਆਪਦੀਆਂ ਪਾਥੀਆਂ, ਵੱਢ ਲਓ ਦੰਦੀਆਂ, ਖਾ ਲਓ ਪਾਥੀਆਂ ਨੂੰ। ਅਸੀਂ ਕਦੋਂ ਦੇ ਸੁਣੀ ਜਾਂਦੇ ਆਂਗੇ, ਕਦੋਂ ਦੀਆਂ ਲੱਗ ਰਹੀਆਂ ਨੇ ਬੋਲਣ।
ਲੱਤਾਂ ਜਿਹੀਆਂ ਮਾਰਦੀਆਂ ਤੂੰ, ਜਿਵੇਂ ਪਾਥੀਆਂ ਪੱਥਣੀਆਂ ਪੈ ਗਈਆਂ ਨਾ, ਤੈਨੂੰ ਫੇਰ ਲੱਗੂ ਪਤਾ ਜਦੋਂ ਹੁਣ ਪੱਥੀਆਂ ਪੱਥ ਕੇ ਫੇਰ ਜਾਲੇਂਗੀ ਜਦੋਂ।
ਅਸੀਂ ਕਿਹੜਾ ਕਦੇ ਗੋਹਾ ਪੱਥਿਆ ਜਾਂ ਸਿੱਟਿਆ, ਤੂੰ ਆ ਗਈ ਵੱਡੀ ਪਾਥੀਆਂ ਪੱਥਣ ਵਾਲੀ।
ਜੇ ਤੁਸੀਂ ਗੋਹਾ ਸਿੱਟਿਆ ਹੁੰਦਾ ਕਦੇ, ਤੁਸੀਂ ਚੋਰੀ ਨਾ ਕਰਦੀਆਂ।
ਨਹੀਂ ਮੈਂ ਤਾਂ ਤੂੰ ਥੱਪੜੇ ਨਾ ਖਾ ਲਈ, ਆ ਤੇਰੀ ਨੂੰਹ ਦੇ ਤਾਂ ਐਡੀ ਲੁਤਰੋ ਲੱਗੀ ਹੈਗੀ, ਕਿਵੇਂ ਲੱਗੀਆਂ ਨੇ ਬੋਲਣਾ।
ਨਾ ਤੇਰੀ ਨੂੰਹ ਦੇ ਕਿਹੜਾ ਘੱਟ ਲੱਗੀ ਆ, ਇਹ ਤਾਂ ਆਪ ਗਿੱਠ ਦੀ ਲੱਗੀ ਆ, ਇਹ ਤੋਂ ਬੁਲਾ ਲੈਣਾ, ਪਰ ਇਹ ਕੀ ਬੋਲੂਗੀ, ਤੁਸੀਂ ਤਾਂ ਚੋਰਨੀਆਂ ਦੋਨੇ ਜਾਣੀਆਂ।
ਬੋਲਣ ਬੋਲਣ ਵਾਲੀ ਗੱਲ ਨਾ ਕਰ, ਬੱਠਲ ਮਾਰੂ ਮੈਂ ਸਿਰ 'ਚ।
ਆ ਜਾ ਮਾਰ ਮਾਰੀ।
ਨਹੀਂ ਆ ਜਾ ਤੂੰ, ਇਹਨਾਂ ਦੇ ਕੰਨ ਮੂੰਹ ਲੱਗਦੀ ਹੈਗੀ, ਹੱਥ ਨੇ ਮੁੰਡੇ ਨੂੰ ਆਉਣ ਤੇ ਫੇਰ ਕਰਾਂਗੇ ਗੱਲ।
ਕਾਹਨੂੰ ਮੈਨੂੰ ਕਰ ਲੈਣ ਦੋ ਗੱਲ ਇਹਨਾਂ ਨਾਲ।
ਨਾ ਨਾ ਨਾ, ਛੱਡ ਦੇ ਪੁੱਤ, ਛੱਡ ਦੇ।
ਨਹੀਂ ਤੁਸੀਂ ਕੀ ਗੱਲਾਂ ਕਰੋਗੇ? ਆ ਸਾਨੂੰ ਕੀ ਗੱਲਾਂ ਨਹੀਂ ਆਉਂਦੀਆਂ, ਅਸੀਂ ਬਥੇਰੀਆਂ ਕਰ ਲੈਂਦੇ ਹਾਂ ਗੱਲਾਂ ਤਾਂ।
ਕੋਈ ਨਾ ਤੈਨੂੰ ਲੱਗ ਜੂ ਪਤਾ ਹੱਥ ਨੇ ਵੀ ਕਿਹੜਾ ਗੱਲਾਂ ਕਰਦਾ।
ਕਰ ਲਈ ਜਿਹੜਾ ਕੁਛ ਕਰਨਾ ਹੋਊਗਾ।
ਛੱਡ ਬੇਬੇ, ਕਾਹਨੂੰ ਇਹਨਾਂ ਦੇ ਅਨਪੜ੍ਹਾਂ ਦੇ ਮੂੰਹ ਲੱਗੀ ਆ, ਇਹਨਾਂ ਦੇ ਬੋਲਣ ਦੀ ਅਕਲ ਤਾਂ ਹੈ ਨਹੀਂਗੀ।
ਨਹੀਂ ਦੇਖ ਕਿੱਡੀ ਲੁਤਰੋ ਲੱਗੀ ਹੈਗੀ, ਹੁਣ ਮੇਲ ਜੋਲ ਕਰੀ ਬੈਠੇ ਨੇ, ਘਰੇ ਰੋਜ਼ ਲੜਦੀ ਹੋ ਤੁਸੀਂ, ਸਾਨੂੰ ਕਿਹੜਾ ਪਤਾ ਨਹੀਂ ਲੱਗਦਾ।
ਅਸੀਂ ਚਾਹੇ ਲੜੀਏ ਚਾਹੇ ਮਰੀਏ, ਤੁਸੀਂ ਸਾਡੇ ਘਰ ਤੋਂ ਕੀ ਲੈਣਾ, ਸਾਡੇ ਘਰ 'ਚ ਦਖਲਅੰਦਾਜ਼ੀ ਕਰਨ ਦੀ ਲੋੜ ਨਹੀਂ। ਦੋਨੇ ਜਾਣੀਆਂ ਪਾਥੀ ਚੋਰ।
ਨਹੀਂ ਤੂੰ ਵਗ ਜਾ, ਆਪਣੀ ਸੱਸ ਨੂੰ ਘਰੇ ਜਾ ਕੇ ਸਾਂਭ ਲੈ।
ਨੀ ਘਰ ਸਾਂਭਣ ਨੂੰ ਕਿਹੜਾ ਅਸੀਂ ਸਿੱਟਦੀਆਂ ਫਿਰਦੀਆਂ ਗੀਆਂ ਵੀ ਤੁਸੀਂ ਜ਼ਿਆਦਾ ਸਾਂਭਣ ਜਾਣਦੀਆਂ।
ਬੇਬੇ ਚੱਲੀਏ ਆਪਾਂ, ਕਿਉਂ ਇਹਨਾਂ ਨਾਲ ਮੱਥਾ ਮਾਰਿਆਗਾ?
ਆਹੋ ਵਗ ਜਾ ਵਗ ਜਾ, ਹੋਰ ਨਾ ਮੈਂ ਤੇ ਖੌਂਸੜੇ ਖਾ ਲਈ, ਨਾਲੇ ਜੇ ਬੰਦੇ ਆ ਗਏ ਨਾ ਗੱਲ ਵੱਧ ਜੂਗੀ, ਬੋਲੀ ਜਾਨੀ ਹੈਗੀ।
ਨਾ ਹੁਣ ਜਾਂਦੀਆਂ ਕਿੱਧਰੋਂ ਗਿਆ, ਲਾਓਗਾ ਪਤੰਦਰਨੀਆਂ ਨਾਲ ਮੱਥਾ।
ਲੈ ਮੱਥਾ ਤਾਂ ਬਥੇਰਾ ਲਾਉਣ ਜਾਣਦੇ ਆ, ਪਰ ਭੈਣੇ ਅਸੀਂ ਸ਼ਰਮ ਸੋਚਦੇ ਆ, ਅਸੀਂ ਤਾਂ ਤੁਹਾਡੇ ਵਾਲੀ ਕਰਦੀਆਂ ਨਹੀਂ ਜਿਵੇਂ ਤੁਸੀਂ ਕਰਦੇ ਹੋ, ਤੁਸੀਂ ਤਾਂ ਸੰਗ ਲਾ ਰੱਖੀ ਹੈ ਜਮਾ।
ਸੱਚੇ ਬੰਦੇ ਨੂੰ ਭਾਈ ਕੋਈ ਸ਼ਰਮ ਨਹੀਂ ਆਉਂਦੀ ਹੈਗੀ, ਅਸੀਂ ਤਾਂ ਸੱਚੇ ਆ, ਸੱਚੇ ਹੀ ਰਹਾਂਗੇ।
ਦੇਗਾ ਸੱਚੀ, ਦੋ ਪਾਥੀਆਂ ਦੇ ਟੋਕਰੇ ਭਰੀ ਬੈਠੀ ਆ, ਹਜੇ ਸੱਚੀ ਬਣਦੀ ਆ। ਨਾਲੇ ਵਗ ਜਾ ਵਗ ਜਾ, ਇੱਥੇ ਜਲੂਸ ਕਢਾਏਂਗੀ ਮੈਥੋਂ।
ਨਹੀਂ ਚਲੋ ਚਲੋ, ਜਾਣਦੀ ਆ ਮੈਂ ਤੁਹਾਨੂੰ ਵੱਡੀਆਂ ਸ਼ਰਮਾਂ ਵਾਲੀਆਂ ਨੂੰ।
ਤੂੰ ਚੁੱਪ ਕਰ ਜਾ, ਮੈਂ ਹੁਣ ਸਰਪੰਚ ਨੂੰ ਫੋਨ ਕਰਦੀ ਆ, ਤੇਰਾ ਘਰ ਆਉਂਗੀ ਜਲੂਸ ਮਾਰ ਕੇ।
ਤੂੰ ਵਗ ਜਾ ਚਾਚੀ, ਸਰਪੰਚ ਛੱਡ ਭਾਵੇਂ ਮੋਦੀ ਨੂੰ ਸੱਦ ਲਾ, ਅਸੀਂ ਨੀ ਡਰਦੇ ਕਿਸੇ ਤੋਂ। ਵਗ ਜਾ ਵਗ ਜਾ। ਚੱਲ ਬੇਬੇ, ਕਿਉਂ ਸੁਣੀ ਜਾਂਦੀ ਐ ਐਵੇਂ ਇਹਨਾਂ ਦੀਆਂ?
ਕੋਈ ਨਾ ਥੋੜਾ ਕਢਾਵਾਂਗੇ ਜਲੂਸ, ਸੱਦ ਬੇਬੇ ਸਰਪੰਚ ਨੂੰ।
ਸੱਦ ਲੋ ਸੱਦ ਲੋ।
ਉਹੀ ਸਿਰ ਚੜੀ ਜਾਂਦੀਆਂ ਨੇ।
ਹਾਂ।
ਲਿਆ ਗਗਨ ਮੈਨੂੰ ਫੋਨ ਫੜਾ, ਮੈਂ ਫੋਨ ਕਰਾਂ ਸਰਪੰਚ ਨੂੰ।
ਕਰ ਮੰਮੀ ਫੋਨ ਛੇਤੀ ਦੇ ਨੇ।
ਕਰਦੀ ਆ ਮੈਂ। ਹੈਲੋ, ਹਾਂਜੀ ਸਰਪੰਚ ਸਾਹਿਬ ਬੋਲਦੇ ਹੋ? ਹਾਂਜੀ, ਮੈਂ ਤਾਂ ਗੋਗੀ ਦੀ ਮੰਮੀ ਬੋਲਦੀ ਆ ਜੀ। ਮਾੜਾ ਸਾਡੇ ਘਰੇ ਆ ਕੇ ਜਾਇਓ, ਥੋੜਾ ਜਿਹਾ ਰੌਲਾ ਜਿਹਾ ਹੋ ਗਿਆ ਗਵੰਡੀਆਂ ਨਾਲ। ਠੀਕ ਹੈ ਜੀ।
ਕੀ ਕਹਿੰਦਾ, ਕਦੋਂ ਆਊਗਾ?
ਬਸ ਕਹਿੰਦਾ ਮੈਂ ਆਉਣਾ।
ਮਾਤਾ, ਕੀ ਗੱਲ ਹੋ ਗਈ? ਮੈਨੂੰ ਸਰਪੰਚ ਨੇ ਫੋਨ ਕਰਿਆ ਸੀਗਾ, ਕਹਿੰਦਾ ਮੈਨੂੰ ਘਰੋਂ ਫੋਨ ਆਇਆਗਾ, ਕੋਈ ਰੌਲਾ ਹੋ ਗਿਆ, ਕਹਿੰਦਾ ਮੈਂ ਤਾਂ ਭੱਜ ਕੇ ਆਇਆ ਖੇਤੋਂ, ਹੁਣ ਕੀ ਗੱਲ ਹੋ ਗਈ?
ਗੋਗੀ ਪੁੱਤ, ਬਿੱਕਰ ਕਹਿੰਦੇ ਨਾ ਸਾਰੀਆਂ ਪਾਥੀਆਂ ਚੱਕ ਲਈਆਂ ਆਪਣੀਆਂ। ਮੈਂ ਲਾਇਆ ਮੈਂ ਉਹਨੂੰ ਫੋਨ ਸਰਪੰਚ ਨੂੰ। ਤੈਨੂੰ ਕਰਿਆ ਸਰਪੰਚ ਨੇ ਹੁਣ ਫੋਨ?
ਹਾਂ, ਮੈਨੂੰ ਕਰਿਆ, ਕਹਿੰਦਾ ਕੋਈ ਰੌਲਾ ਹੋ ਗਿਆ ਕੋਈ, ਮੈਨੂੰ ਕਹਿੰਦਾ ਘਰੋਂ।
ਹਾਂ, ਮੈਂ ਮੈਂ ਬੁਲਾਇਆ ਹੋ ਉਹਨੂੰ, ਆਉਣ ਦੇ।
ਹੋਰ ਮੈਂ ਤਾਂ ਵੀਡੀਓ ਵੀ ਬਣਾ ਲਈ ਉਹਨਾਂ ਦੀ, ਨਾਲੇ ਸਾਨੂੰ ਪੁੱਠਾ ਸਿੱਧਾ ਬੋਲਦੀਆਂ ਸੀ, ਨਾਲੇ ਦੋ ਦੋ ਵਾਰੀ ਪਾਥੀਆਂ ਚੱਕ ਕੇ ਲੈ ਗਈਆਂ। ਅੱਜ ਅਸੀਂ ਉੱਤੋਂ ਫੜ ਲਈਆਂ ਫਿਰ।
ਐ ਵੀ ਚਾਰ ਪਾਥੀਆਂ ਪਿੱਛੇ ਰੌਲਾ ਪਾ ਕੇ ਬਹਿ ਗਈਆਂ ਤੁਸੀਂ ਤਾਂ, ਕਿੱਡੀ ਗੱਲ ਸੀ ਪਾਥੀਆਂ ਦੀ। ਲੈ ਉਹ ਆ ਗਿਆ ਸਰਪੰਚ ਵੀ ਹੁਣ ਤਾਂ। ਹੋਰ ਸਰਪੰਚ ਸਾਹਿਬ ਠੀਕ ਹੈ?
ਹੋਰ ਕੀ ਹਾਲ ਹੈ ਜੀ?
ਬਹਿ ਜਾਓ, ਆਜੋ ਬਹਿ ਜਾਓ।
ਠੀਕ ਹੋ?
ਹਾਂ ਹਾਂ,
ਠੀਕ ਆ। ਕਿਵੇਂ ਫੋਨ ਫਾਨ ਕੀਤਾ ਸੀਗਾ, ਕੀ ਗੱਲ ਹੋ ਗਈ?
ਮੈਨੂੰ ਤਾਂ ਆਪ ਤੁਸੀਂ ਦੱਸਿਆ ਵੀ ਘਰੋਂ ਫੋਨ ਆਇਆ ਸੀ, ਕੋਈ ਲੜ ਲੜ ਪਈਆਂ ਗਵਾਂਢੀਆਂ ਨਾਲ, ਕੋਈ ਪਾਥੀਆਂ ਪੂਥੀਆਂ ਦਾ ਰੌਲਾ ਪੈ ਗਿਆ।
ਅੱਛਾ, ਨਾ ਮੈਨੂੰ ਤਾਂ ਦੱਸਿਆ ਸੀ ਫੋਨ ਕਰਕੇ ਵੀ ਘਰੇ ਆ ਕੇ ਜਾਇਓ ਮਾੜਾ ਜਿਹਾ।
ਹਾਂ, ਅੱਛਾ।
ਕੀ ਗੱਲ ਹੋ ਗਈ ਭਾਈ, ਕੀ ਗੱਲ?
ਵੀ ਵੀਰੇ ਪਾਥੀਆਂ ਚੱਕ ਲੈਂਦੀਆਂ ਨੇ ਰੋਜ਼ ਸੱਸ ਨੂੰਹਾਂ ਸਾਡੀਆਂ, ਬਾੜਾ ਵਿਹਲਾ ਕਰਤਾ, ਗਿੱਲੀਆਂ ਸੁੱਕੀਆਂ ਕੁਛ ਨਹੀਂ ਛੱਡਦੀਆਂ।
ਅੱਛਾ,
ਨਾਲੇ ਉਲਟਾ ਸਮਾਂ ਦੀ ਮੇਰੀ ਨੂੰਹ ਨੂੰ ਆਵਾ ਤਵਾ ਬੋਲ ਕੇ ਗਈਆਂ ਨੇ ਵਿੱਚੇ ਮੈਨੂੰ।
ਚਲੋ ਕੋਈ ਗੱਲ ਨਹੀਂ ਗੋਗੀ, ਘਬਰਾਓ ਨਾ, ਆਪਾਂ ਪੁੱਛ ਲੈਨੇ ਆ ਉਹਨਾਂ ਨੂੰ, ਬੁਲਾ ਲਓ, ਆਪਾਂ ਬਹਿ ਕੇ ਗੱਲ ਕਰ ਲੈਨੇ ਆ। ਕੋਈ ਗੱਲ ਨਹੀਂ, ਆਪਾਂ ਪੁੱਛ ਲੈਣੇ ਉਹਨਾਂ ਨੂੰ ਕੀ ਗੱਲਬਾਤ ਆ, ਠੀਕ ਹੈ?
ਬੜਾ ਕੁਛ ਬੋਲੀਆਂ ਵੀਰੇ, ਜਮੀ ਨਹੀਂ ਹਟੀਆਂ ਹੈਗੀਆਂ।
ਨਾ ਨਾ ਕੋਈ ਗੱਲ ਨਹੀਂ, ਆਪਾਂ ਬੁਲਾ ਕੇ ਤੁਹਾਡੇ ਸਾਹਮਣੇ ਪੁੱਛਾਂਗੇ ਵੀ ਕੀ ਗੱਲਬਾਤ ਆ, ਨਾਲੇ ਉਹਨਾਂ ਨੂੰ ਪੁੱਛਾਂਗੇ ਵੀ ਵੀ ਬਈ ਚੋਰੀ ਕਰਨਾ ਮਾੜੀ ਗੱਲ ਆ, ਗੱਲ ਪੁੱਛੀਏ ਕੀ ਗੱਲ ਆ।
ਪਤਾ ਬਿੱਕਰ ਤਾਂ ਮੇਰੇ ਨਾਲ ਕਣਕ ਬੀਜੀ ਜਾਂਦਾ ਸੀ ਉੱਥੇ, ਹੁਣ ਉਹਨਾਂ ਦੇ ਸੁਨੇਹਾ ਕੌਣ ਲਾਵੇ ਘਰੇ, ਕੌਣ ਬੁਲਾ ਕੇ ਲਿਆਊਗਾ ਉਹਨਾਂ ਨੂੰ ਭਲਾ?
ਮੈਂ ਕਰਦੀ ਆ ਗੋਗੀ ਉਹਨੂੰ ਫੋਨ।
ਕਰੋ ਕਰੋ ਕਰੋ।
ਹਾਂ ਹੋਰ ਲੈ ਫੜਾ ਮੈਨੂੰ ਕੋਲ ਫੋਨ।
ਹਾਂ ਭਾਈ, ਕਰ ਦੋ ਫੋਨ, ਕਰ ਦੋ ਉਹਨਾਂ ਨੂੰ, ਮੈਨੂੰ ਵੀ ਕੰਮ ਆ, ਮੈਂ ਵੀ ਮਾਨਸਾ ਜਾਣਾ, ਸਾਡੀ ਮੀਟਿੰਗ ਆ ਸਰਪੰਚਾਂ ਦੀ, ਛੇਤੀ ਬੁਲਾ ਲਓ।
ਨਾ ਮੈਂ ਕਰਦੀ ਆ ਵੀਰੇ, ਕਰਦੀ ਗੱਲ।
ਹਾਂ, ਛੇਤੀ ਬੁਲਾ ਲਓ।
ਹੈਲੋ ਛਿੰਦਰ ਭੈਣ, ਸਾਡੇ ਘਰੇ ਆ ਪਏ ਨੇ ਮਾੜਾ, ਸਰਪੰਚ ਸਾਹਿਬ ਆਏ ਬੈਠੇ ਆ। ਆ ਜਾਓ ਆ ਜਾਓ, ਹੁਣੀ ਆ ਜਾਓ।
ਰਾਵਣ ਨੂੰ ਵੀ ਲਿਆਈ ਕਹਦੇ ਹੁਣ।
ਨਾ ਰਮਨ ਨੂੰ ਲੈ ਕੇ ਆਈ।
ਮਾਤਾ, ਹੁਣ ਮੇਰੇ ਤਾਂ ਨਾ ਉੱਥੇ ਬੀਜ ਵਿੱਚ ਪਿਆ, ਮਸ਼ੀਨ 'ਚ ਪਾਇਆ ਕਣਕ ਬੀਜ ਦਾ ਬੀਜ ਦਾ ਭੱਜ ਕੇ ਆਇਆ, ਮੈਨੂੰ ਤਾਂ ਸਰਪੰਚ ਨੇ ਫੋਨ ਕਰਤਾ। ਹੁਣ ਉਹ ਆਉਂਦੀਆਂ ਨੇ, ਸਰਪੰਚ ਨੇ ਮੇੜ, ਸਰਪੰਚ ਸਾਹਿਬ ਤੁਸੀਂ ਨਿਮੇੜ ਦਿਓ ਇਹਨਾਂ ਦਾ, ਮੈਂ ਜਾਵਾਂ ਉੱਥੇ ਮਸ਼ੀਨ ਖੜਾ ਕੇ ਆਇਆ ਮੈਂ ਤਾਂ।
ਨਾ ਤਾਂ ਕੋਈ ਗੱਲ ਨਹੀਂ, ਕੋਈ ਨਾ, ਤੂੰ ਕਰ ਲੈ ਕੰਮ, ਮੈਂ ਪੁੱਛ ਲੈਣਾ ਵੀ ਕੀ ਰੌਲਾ ਗਾ।
ਹਾਂ ਹਾਂ।
ਦੇਖ ਲਾ ਮਾਤਾ, ਸੱਚੀਓ ਸਰਪੰਚ ਬੁਲਾ ਲਿਆ, ਕੁੱਡੀਆਂ ਬਾਇਤਲਾਂ ਤੀਵੀਆਂ ਨੇ ਨੀ ਦੋ ਪਾਥੀਆਂ ਪਿੱਛੇ।
ਹਾਂ, ਦੇਖ ਤਾਂ ਸਹੀ।
ਹੂੰ। ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਬੈਠੋ ਭਾਈ, ਬੈਠੋ।
ਸਤਿ ਸ੍ਰੀ ਅਕਾਲ ਬਈ।
ਹਾਂ ਭਾਈ, ਦੱਸੋ ਕੀ ਗੱਲਬਾਤ ਆ? ਤੁਸੀਂ ਗਵਾਂਢੀ ਬੰਦੇ ਹੋ, ਕੀ ਰੌਲਾ ਕਰਕੇ ਬਹਿ ਗਏ ਆਪ ਜੀ ਤੁਸੀਂ?
ਗੱਲ ਕੀ ਹੋਣੀ ਸੀ ਭਾਈ, ਸਾਡੀਆਂ ਇੱਕ ਨਾ ਗਿੱਲੀਆਂ ਨਾ ਸੁੱਕੀਆਂ, ਸਾਡੀਆਂ ਭੋਰਾ ਪਾਥੀਆਂ ਨਹੀਂ ਛੱਡਦੀਆਂ, ਦੋਨੇ ਸੱਸ ਨੂੰਹਾਂ ਲੈ ਜਾਂਦੀਆਂ ਨੇ ਚੱਕ ਕੇ। ਜਿੱਦਾਂ ਦੇ ਇਹ ਇੱਥੇ ਸਾਡੇ ਗਵੰਡੀ ਬਣੇ ਨੇ, ਉਦੋਂ ਦੀਆਂ ਪਾਥੀ ਚੱਕੀ ਜਾਂਦੇ ਨੇ। ਪਹਿਲਾਂ ਸਾਡੇ ਪਾਥੀਆਂ ਨਹੀਂ ਚੱਕੀਆਂ ਗਈਆਂ ਸੀ, ਕਿੱਦਾਂ ਦੇ ਖੇਤ ਚ ਆਇਆ ਸੀ।
ਨਾ ਪਾਥੀਆਂ ਤਾਂ ਅਸੀਂ ਜਿਹੜੀਆਂ ਚੱਕ ਲਈਆਂ ਚਾਚੀ, ਪਤਾ ਨਹੀਂ ਚਾਰ ਚੱਕੀਆਂ ਨੇ, ਪਤਾ ਨਹੀਂ ਪੰਜ ਚੱਕੀਆਂ ਨੇ। ਤੂੰ ਤਾਂ ਸਾਡੇ ਸਿਰ ਊਂ ਹੀ ਲਾਈ ਜਾਨੀ ਆ। ਜਿਹੜਾ ਤੂੰ ਸਾਡੇ ਖਾਨਦਾਨ ਤੱਕ ਤੂੰ ਗਈ, ਸਾਨੂੰ ਇੰਨਾ ਪੁੱਠਾ ਸਿੱਧਾ ਬੋਲਿਆ, ਚੋਰਨੀਆਂ ਤੂੰ ਬੋਲਿਆ, ਇੰਨਾ ਪੁੱਠਾ ਥੋੜਾ ਬੋਲਦੇ ਹੁੰਦੇ। ਹਾਏ ਤੂੰ ਸਰਪੰਚ ਨੂੰ
ਤੇ ਤੇਰੀ ਸੱਸ ਨਹੀਂ ਸੀ ਬੋਲਦੀ ਮੇਰੀ ਨੂੰਹ ਨੂੰ ਕਿੰਨਾ ਕੁਛ।
ਨਾ ਭਾਈ, ਇਹ ਅਸੀਂ ਚਾਰ ਪਾਥੀਆਂ ਚੱਕ ਲਈਆਂ, ਇਹਨਾਂ ਨੂੰ ਅਸੀਂ ਆਖਿਆ ਵੀ ਚੱਲ ਭਾਈ ਸਾਡੇ ਚੱਕ ਲਿਆਏ ਤੁਸੀਂ, ਕਿੱਡੀ ਕੁ ਗੱਲ ਹੈਗੀ। ਇਹ ਇੰਨਾ ਪੁੱਠਾ ਸਿੱਧਾ ਬੋਲੀਆਂ ਸਾਨੂੰ, ਨਾਲ ਉੱਥੇ ਅਹ, ਜਲੂਸ ਕੱਢਿਆ ਸਾਡਾ ਇੰਨਾ, ਆਖੇ ਤੁਸੀਂ ਚੋਰ ਨਹੀਂ ਚੋਰ ਨੂੰ ਐ ਕਰਨ ਨੂੰ ਨਹੀਂ ਹਟੀਆਂ ਹੈਗੀਆਂ। ਅਸੀਂ ਫੇਰ ਵੀ ਚੁੱਪ ਕਰ ਗਈਆਂ ਵੀ ਚੱਲ ਕਾਹਨੂੰ।
ਆਹ ਦੇਖ ਲਓ ਸਰਪੰਚ ਸਾਹਿਬ, ਮੇਰੇ ਕੋਲ ਵੀਡੀਓ ਵੀ ਹੈਗੀ ਹੈ, ਜਦੋਂ ਇਹ ਪਾਥੀਆਂ ਚੱਕਦੀਆਂ ਸੀ ਨਾ, ਮੈਂ ਵੀਡੀਓ ਬਣਾ ਲਈ ਸੀ ਇਹਨਾਂ ਦੀ।
ਮੈਂ ਇਹਦੀ ਗੱਲ ਤਾਂ ਸਹੀ ਹੈ ਜੀ। ਚੱਲ ਅਸੀਂ ਪਾਥੀਆਂ ਚੱਕੀਆਂ ਨਹੀਂ ਹਨਾ, ਅਸੀਂ ਇਹਨਾਂ ਨੂੰ ਐਂ ਕਿਹਾ ਸੀ ਵੀ ਅਸੀਂ ਗਲਤੀ ਮੰਨਦੇ ਆ ਭਾਈ, ਅਸੀਂ ਚੱਕੀਆਂ ਨੇ ਹਨਾ, ਵੀ ਅਸੀਂ ਚੱਲ ਤੁਹਾਨੂੰ ਨਹੀਂ ਪੁੱਛਿਆ। ਅਸੀਂ ਐਂ ਕਿਹਾ ਸੀ ਇਹਨਾਂ ਨੂੰ ਵੀ ਜਦੋਂ ਸਾਡੀਆਂ ਸੁੱਕ ਗਈਆਂ ਤੁਸੀਂ ਚੱਕ ਲਿਓ। ਫਿਰ ਮਾੜਾ ਚੰਗਾ ਤਾਂ ਨਾ ਸਾਨੂੰ ਇਹ ਬੋਲਦੀਆਂ।
ਪਹਿਲਾਂ ਇਹਨਾਂ ਨੇ ਬੋਲਿਆ ਜੀ, ਅਸੀਂ ਨਹੀਂ ਬੋਲਿਆ।
ਇਹ ਸਾਨੂੰ ਚੋਰਨੀਆਂ ਕਹਿੰਦੀਆਂ ਨੇਗੀਆਂ।
ਉਹ ਚਲੋ ਭਾਈ, ਤੁਸੀਂ ਸਾਰੇ ਛੱਡੋ, ਹੁਣ ਤੁਸੀਂ ਮੇਰੀ ਗੱਲ ਸੁਣੋ। ਚਲੋ ਉਹ ਮੰਨੀ ਜਾਂਦੇ ਨੇ ਵੀ ਉਹਨਾਂ ਨੇ ਭਾਈ ਤੁਹਾਡੀਆਂ ਚਾਰ ਪੰਜ ਪਾਥੀਆਂ ਚੱਕ ਲਈਆਂ, ਉਹ ਗਲਤੀ ਆਪਦੀ ਮੰਨ ਲਈ। ਤੁਸੀਂ ਭਾਈ ਬੁਰਾ ਭਲਾ ਜਿਹੜਾ ਤੁਸੀਂ ਬੋਲੀਆਂ, ਉਹ ਭਾਈ ਤੁਹਾਡੀ ਮਾੜੀ ਗੱਲ ਆ। ਚੱਲ ਚੋਰੀ ਕਰਨਾ ਮਾੜੀ ਗੱਲ ਆ, ਚੱਲ ਇਹਨਾਂ ਨੇ ਮੰਨ ਲਿਆ ਵੀ ਸਾਡੀਆਂ ਪਾਥੀਆਂ ਗਿੱਲੀਆਂ ਸੀ ਤਾਂ ਲੈ ਗਏ। ਹੁਣ ਜਿਹੜਾ ਤੁਸੀਂ ਇਹਨਾਂ ਨੂੰ ਬੁਰਾ ਭਲਾ ਬੋਲੋਗੇ, ਉਹ ਵੀ ਮਾੜੀ ਗੱਲ ਆ। ਤੁਸੀਂ ਭਾਈ ਆਪ 'ਚ ਗਵਾਂਢੀ ਬੰਦੇ ਹੋ, ਮਿਲ ਜੁਲ ਕੇ ਰਹੋ। ਚੀਜ਼ਾਂ ਵਰਤਣ ਵਾਸਤੇ ਹੁੰਦੀਆਂ ਨੇ, ਇੱਧਰ ਉੱਧਰ ਇੱਕ ਦੂਜੇ ਨੂੰ ਚੀਜ਼ ਦੱਸ ਕੇ ਲੈ ਲਿਆ ਕਰੋ, ਠੀਕ ਹੈ ਨਾ?
ਦੇਖ ਭੈਣੇ, ਹੈ ਚੱਲ ਜਿਹੜਾ ਕੁਛ ਤੁਸੀਂ ਕਹਿਤਾ ਉਹ ਵੀ ਕੋਈ ਗੱਲ ਨਹੀਂ, ਅਸੀਂ ਕਹਿਤਾ ਤਾਂ ਵੀ ਕੋਈ ਗੱਲ ਨਹੀਂ, ਹਨਾ। ਜਿੰਨੀਆਂ ਪਾਥੀਆਂ ਅਸੀਂ ਤੁਹਾਡੀਆਂ ਲੈ ਕੇ ਗਏ ਆਂਗੀਆਂ, ਸਾਡੀਆਂ ਸੁੱਕ ਜਾਣ ਦੇ, ਅਸੀਂ ਤੁਹਾਡੇ ਘਰੇ ਧਰ ਕੇ ਜਾਵਾਂਗੇ, ਇਹੀ ਜੀ ਕੋਈ ਗੱਲ ਨਹੀਂ ਹੈਗੀ।
ਨਾ ਭੈਣੇ ਕੋਈ ਨਾ, ਮੈਂ ਪਾਥੀਆਂ ਵੀ ਨਹੀਂ ਲੈਂਦੀ, ਅਸੀਂ ਤਾਂ ਮਸਾਂ ਗਵਾਂਢ ਬਣਾਇਆ ਸੀ, ਸਾਡਾ ਕੱਲਾ ਘਰ ਸੀਗਾ। ਹੁਣ ਆਪਾਂ ਉਹ ਵੀ ਨਹੀਂ ਕਰਦੇ, ਕੋਈ ਗੱਲ ਨਹੀਂ ਭੈਣੇ, ਤੁਸੀਂ ਪਾਥੀਆਂ ਲੈ ਕੇ ਤਾਂ ਗਾਹਾਂ ਵਾਸਤੇ ਬਸ ਮਾੜਾ ਜਿਹਾ ਪੁੱਛ ਕੇ ਲੈ ਲਿਆ ਕਰੋ ਜੇ ਲੈਣੀਆਂ ਹੁੰਦੀਆਂ ਨੇ। ਨਾ ਭੈਣੇ, ਚੀਜ਼ ਵੀ ਨਾ ਲਏ ਦਿੱਤੇ ਵੀ ਨਾ ਸਰਦਾ ਨਹੀਂ ਹੁੰਦਾ ਗਵਾਂਢ 'ਚ।
ਨਹੀਂ ਭੈਣੇ, ਹੁਣ ਜ਼ੋਰ ਤੀ ਤੁਹਾਡੇ ਤੇ ਤਾਂ ਹੀ ਲੈ ਗਈਆਂ ਸੀ, ਲੈ ਹੁਣ ਕੀ ਸੀ।
ਹਾਂ ਚੱਲ ਕੋਈ ਨਾ ਕੋਈ ਨਾ ਕੋਈ ਨਾ ਬਸ।
ਚੱਲ ਕੋਈ ਨਾ, ਇਹ ਕਰੋ ਤੁਸੀਂ ਸਾਰੇ ਜਣੇ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਹੋਰ।
ਹਾਂ ਪੁੱਤ, ਚਾਹ ਬਣਾ ਲਿਆ।
ਚਲੋ ਭਾਈ ਕੋਈ ਗੱਲ ਨਹੀਂ, ਵਧੀਆ, ਚਲੋ ਠੀਕ ਹੈ, ਹੁਣ ਤੁਹਾਡਾ ਸਮਝੌਤਾ ਹੋ ਗਿਆ। ਐਂ ਤੁਸੀਂ ਰਲ ਮਿਲ ਕੇ ਰਿਹਾ ਕਰੋ, ਠੀਕ ਹੈ? ਤੇ ਮੈਨੂੰ ਹੁਣ ਥੋੜਾ ਜਿਹਾ ਕੰਮ ਆ, ਮੈਂ ਚੱਲਦਾ।
ਭਾਈ ਚਾਹ ਪੀ ਕੇ ਜਾਇਓ ਤੁਸੀਂ ਵੀ।
ਨਹੀਂ ਨਹੀਂ, ਕੋਈ ਨਾ ਜੀ। ਲੈ ਹੁਣ ਦੰਦ ਕੱਢਣ ਲੱਗ ਗਈਆਂ। ਜਦੋਂ ਇਹਨਾਂ ਨੇ ਇਕੱਠਿਆਂ ਚਾਹ ਹੀ ਪੀਣੀ ਸੀ, ਫਿਰ ਮੇਰੀ ਭਕਾਈ ਜ਼ਰੂਰੀ ਕਰਾ- ਕਰਾਉਣੀ ਸੀ, ਟਾਈਮ ਖਰਾਬ ਕਰਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੁੜੇ ਹੋ ਜੀ Pendu Parivar ਦੇ ਨਾਲ। ਜਿਨ੍ਹਾਂ ਜਿਨ੍ਹਾਂ ਨੇ ਸਾਡੀ ਵੀਡੀਓ ਨੂੰ ਐਪਰੀਸ਼ੀਏਟ ਕੀਤਾ ਜੀ, ਬਹੁਤ ਬਹੁਤ ਧੰਨਵਾਦ ਜੀ। ਅੱਗੇ ਤੋਂ ਵੀ ਸਾਨੂੰ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਜੀ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਤੇ ਚੈਨਲ ਤੇ ਜੋ ਵੀ ਅਸੀਂ ਵੀਡੀਓ ਪਾਉਂਦੇ ਆ ਉਹਨਾਂ ਨੂੰ ਕਮੈਂਟ ਜ਼ਰੂਰ ਕਰਿਆ ਕਰੋ ਜੀ, ਲਾਈਕ, ਸ਼ੇਅਰ। ਤੇ ਹੁਣ ਆ ਜੀ ਕਮੈਂਟਾਂ ਦੀ ਵਾਰੀ।
ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਬਲਵਿੰਦਰ ਧਾਲੀਵਾਲ, ਹਰ ਹਰਜਸ ਦੱਤ, ਬੀਨਾ ਰਾਣੀ, ਵਿਕਰਮ, ਮਲਕੀਤ ਸਿੰਘ ਚੈਨੇਵਾਲ, ਸੁਖਮੀਨ, ਪਰਮਵੀਰ ਸਿੰਘ, ਨਰਿੰਦਰ ਆਸਟ੍ਰੇਲੀਆ, ਬਹਾਦਰ ਸਿੰਘ, ਰਾਜਪਾਲ ਕੌਰ, ਹਰਕੀਰਤ ਕੌਰ, ਕਮਲ ਕੌਰ। ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੁਸੀਂ ਵੀ ਕਮੈਂਟ ਕਰਦੇ ਰਹੋ, ਤੁਹਾਡੇ ਵਾਸਤੇ ਵੀ ਅਸੀਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਵਾਂਗੇ। ਤੁਸੀਂ ਵੀਡੀਓ ਨੂੰ ਸ਼ੇਅਰ ਘੱਟ ਕਰਦੇ ਹੋ, ਸ਼ੇਅਰ ਕਰਿਆ ਕਰੋ ਦੱਬ ਕੇ,
ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ।
ਜ਼ਰੂਰ ਕਰਿਓ। ਤੇ ਇਹ ਜਿਹੜਾ ਇੱਕ ਪਾਰਟ ਇੱਕ ਸਾਡਾ ਪਹਿਲਾਂ ਆਇਆ ਹੋਇਆ ਹੈ, ਨੂੰਹ ਸੱਸ ਪਾਥੀ ਚੋਰ, ਹਨਾ, ਇਹਦਾ ਦੂਜਾ ਪਾਰਟ ਹੈ। ਇਹਨੂੰ ਵੱਧ ਤੋਂ ਵੱਧ ਪਿਆਰ ਦਿਓ। ਪੂਰੀ ਮਿਹਨਤ ਲਾ ਕੇ ਅਸੀਂ ਇਹ ਵੀਡੀਓ ਬਣਾਉਣੇ ਆ ਤੁਹਾਡੇ ਵਾਸਤੇ, ਤੁਹਾਡੇ ਮਨੋਰੰਜਨ ਲਈ ਵੀਡੀਓ ਬਣਾਈ ਜਾਂਦੀ ਹੈਗੀ। ਸਾਰਿਆਂ ਦਾ ਸਾਡੀ ਵੀਡੀਓ ਦੇਖਣ ਵਾਸਤੇ ਧੰਨਵਾਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।